ਸਭ ਤੋਂ ਪਹਿਲਾਂ ਤਾਂ ਆਪਣਾ ਹੱਥ ਦਿਖਾਓ ਜਿਹੜਾ ਉਹ ਥੱਪੜ ਜਦੋਂ ਗੋਰੇ ਦੇ ਪਿਆ।
ਜ਼ਿਆਦਾਤਰ ਬੈਟ ਉਸੇ ਬੰਦੇ ਦੇ ਉੱਪਰ ਲੱਗੇ ਹੋਏ ਸੀ ਕਿ ਉਹੀ ਜਿੱਤੂਗਾ, ਤਾਂ ਉਹ ਹਲਕੇ 'ਚ ਲੈ ਰਹੇ ਸੀਗੇ। ਪੰਜਾਬੀਆਂ ਦੇ ਮਿਹਨਤਕਸ਼ ਹੱਥ ਨੇ, ਇਹ ਭਾਰੇ ਹੀ ਹੁੰਦੇ ਆ। ਜਿੱਤਣ ਤੋਂ ਬਾਅਦ ਫਿਰ ਇੱਥੇ ਥਾਪੀ ਮਾਰ ਕੇ ਆ ਆ ਕਰਿਆ ਸੀ।
ਹਾਂ,
ਤੇ
ਥਾਪੀ ਇੱਕ ਮੂਸੇ ਵਾਲੇ ਦੀ ਮਸ਼ਹੂਰ ਸੀ ਕਿ ਤੁਹਾਡੀ ਮਸ਼ਹੂਰ ਹੋ ਗਈ?
ਪਹਿਲਵਾਨਾਂ ਦਾ
ਡਰ ਲੱਗਦਾ ਜਦੋਂ ਇਸ ਤਰੀਕੇ ਨਾਲ ਥੱਪੜੋ ਥੱਪੜੀ ਵਾਲੀ ਗੇਮ ਹੁੰਦੀ ਹੈ?
ਨਾ, ਇੱਕ ਪੈਸਾ ਵੀ ਨਹੀਂ।
ਡਰ ਨਾਮ ਦੀ ਡਿਕਸ਼ਨਰੀ ਆਪਣੀ ਸਾਡੀ ਡਿਕਸ਼ਨਰੀ 'ਚ ਹੈ ਨਹੀਂ ਡਰ ਨਾਮ ਦਾ ਸ਼ਬਦ। ਕੰਨਾਂ ਨੂੰ ਨੰਗੇ ਰੱਖ ਕੇ ਮੈਂ ਦਸਤਾਰ ਵੀ ਬੰਨ੍ਹ ਸਕਦਾ ਸੀਗਾ, ਪਰ ਫਿਰ ਉਹ ਦਸਤਾਰ ਦੀ ਬੇਅਦਬੀ ਸੀਗੀ ਜੇ ਖੁੱਲ੍ਹ ਜਾਂਦੀ, ਗਿਰ ਜਾਂਦੀ, ਹੈ ਨਾ ਜੀ।
ਦੁਨੀਆ ਕਿਤੇ ਵੀ ਕੋਈ ਕਰੀ ਜਾਵੇ, ਮੈਂ ਇਹਨੂੰ ਨਹੀਂ ਛੱਡਦਾ, ਇਹ ਨਹੀਂ ਛੱਡਦਾ।
ਤਾਕਤ ਕਿੱਥੋਂ ਮਿਲਦੀ ਹੈ, ਮੋਟੀਵੇਸ਼ਨ ਕਿੱਥੋਂ ਮਿਲਦਾ?
ਬਾਣੀ ਤੋਂ ਜੀ, ਗੁਰੂ ਸਾਹਿਬ ਦੀ ਗੁਰਬਾਣੀ ਮੈਂ ਬਹੁਤ ਜ਼ਿਆਦਾ ਪੜ੍ਹਦਾ ਜੀ, ਅਤੇ ਸਵੇਰੇ ਉੱਠ ਕੇ ਪਹਿਲਾਂ ਗੁਰੂ ਸਾਹਿਬ ਦਾ ਸ਼ੁਕਰਾਨਾ ਹੀ ਕਰਦਾ ਜਪਜੀ ਸਾਹਿਬ ਤੋਂ ਸ਼ੁਰੂਆਤ ਕਰਕੇ।
ਇੱਕ ਪੰਜਾਬੀ ਦੇ ਥੱਪੜ ਦੀ ਗੂੰਜ ਪੂਰੀ ਦੁਨੀਆ ਨੇ ਸੁਣੀ ਔਰ ਮੈਡਲ ਵੀ ਲੈ ਆਂਦਾ। ਜੀ ਹਾਂ, ਗੱਲ ਕਰ ਰਹੇ ਹਾਂ ਟਾਈਗਰ ਦੀ, ਯਾਨੀ ਕਿ ਜੁਝਾਰ ਸਿੰਘ ਦੀ, ਜੋ ਸੋਸ਼ਲ ਮੀਡੀਆ ਤੇ ਪੂਰੀ ਤਰੀਕੇ ਦੇ ਨਾਲ ਛਾਇਆ ਹੋਇਆ। ਅੱਜ ਅਸੀਂ ਉਹਨਾਂ ਦੇ ਘਰ ਬੈਠੇ ਹਾਂ ਕਿਉਂਕਿ power slap championship ਸੀਗੀ ਜੋ ਪਹਿਲੀ ਵਾਰ ਹੈ ਕਿਸੇ ਭਾਰਤੀ ਨੇ ਜਿੱਤੀ ਹੋਵੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਆਪਣਾ ਹੱਥ ਦਿਖਾਓ ਜਿਹੜਾ ਉਹ ਥੱਪੜ ਜਦੋਂ ਗੋਰੇ ਦੇ ਪਿਆ।
ਹਾਂਜੀ,
ਇਹ ਇਸ ਭਾਰੇ ਹੱਥ ਤੇ ਕਿੰਨਾ ਜ਼ੋਰ ਲਾਣਾ ਪਿਆ, ਕਿੰਨੀ ਮਿਹਨਤ ਕਰਨੀ ਪਈ ਹੈ?
ਬਚਪਨ ਤੋਂ ਜੀ ਪਹਿਲਵਾਨੀ ਕਰਦੇ ਹਾਂ, ਤਾਂ ਬਚਪਨ ਤੋਂ ਹੀ ਡੰਡ ਬੈਠਕਾਂ ਤਾਂ ਚੱਲੀ ਜਾਂਦੀਆਂ ਜੀ, ਅਤੇ ਬਾਕੀ ਪੰਜਾਬੀਆਂ ਦੇ ਮਿਹਨਤਕਸ਼ ਹੱਥ ਨੇ, ਇਹ ਭਾਰੇ ਹੀ ਹੁੰਦੇ ਆ।
ਹਾਂ, ਹੂੰ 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 ਇੱਕ ਥੱਪੜ ਜਿਹੜਾ ਵਾ ਬਚਪਨ 'ਚ ਕਈ ਵਾਰੀ ਖਾਦੇ ਹੋਣਗੇ ਜਾਂ ਕਈ ਵਾਰੀ ਮਾਰੇ ਹੋਣਗੇ, ਪਰਿਵਾਰ ਨੂੰ ਟੈਨਸ਼ਨ ਹੋ ਜਾਂਦੀ ਹੈ, ਲੇਕਿਨ ਇੱਕ ਥੱਪੜ ਤੁਸੀਂ ਅਜਿਹਾ ਮਾਰਿਆ ਕਿ ਦੁਨੀਆ 'ਚ ਬੈਠੇ ਪੰਜਾਬੀ ਨੇ ਜਸ਼ਨ ਮਨਾਇਆ, ਦੁਨੀਆ 'ਚ ਪੰਜਾਬੀ ਨੇ ਕਿਹਾ ਕਿ ਛਾ ਗਏ ਪੰਜਾਬੀ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਇਹ ਅਮਰੀਕਾ ਕੈਨੇਡਾ ਦੇ ਵਿੱਚ ਖੇਡੀ ਜਾਣ ਵਾਲੀ ਸਭ ਤੋਂ ਵੱਧ ਇਸ ਟਾਈਮ 'ਤੇ ਸਭ ਤੋਂ ਜ਼ਿਆਦਾ ਪੋਪੂਲਰ ਛੇਤੀ ਇਹੀ ਗੇਮ ਹੋਈ ਹੈ ਜੀ, ਅਤੇ ਚੁਹੱਤਰ ਪਲੱਸ ਦੇਸ਼ ਇਹਨੂੰ ਖੇਡ ਵੀ ਰਹੇ ਨੇ। ਇਹ ਇੰਡੀਆ ਦੀ ਐਂਟਰੀ ਹੁਣ ਹੋਈ ਹੈ ਅਤੇ ਐਜ਼ ਆ ਸਪੋਰਟਸ ਦੇ ਤੌਰ 'ਤੇ ਇਸ ਨੂੰ ਸਲੈਪ ਫਾਈਟ ਨੂੰ ਲਿਆ ਗਿਆ।
ਪਹਿਲਾ ਭਾਰਤੀ ਹੈ ਜਿਹੜਾ ਇਸ ਮੁਕਾਬਲੇ ਨੂੰ ਖੇਲ ਰਿਹਾ।
ਹਾਂਜੀ, ਮੈਂ ਪਹਿਲਾ ਭਾਰਤੀ ਹਾਂ ਜੀ, ਪਹਿਲੇ ਹੀ ਪੰਜਾਬੀ ਹਾਂ ਅਤੇ ਪਹਿਲੇ ਸਿੱਖ ਸਰਦਾਰ ਹਾਂ ਜਿਹੜਾ ਇਸ ਮੁਕਾਬਲੇ ਨੂੰ ਖੇਡਿਆ ਅਤੇ ਜਿੱਤ ਵੀ ਦਰਜ ਕਰੀ ਹੈ ਜੀ।
ਇਹ ਪਹਿਲਾ ਪੰਜਾਬੀ ਕਿਵੇਂ ਪਹੁੰਚ ਗਿਆ ਉਸ ਗੇਮ ਦੇ ਵਿੱਚ?
ਹਾਂ, ਮੇਰਾ ਬੈਕਗਰਾਊਂਡ ਕੁਸ਼ਤੀ ਦੇ ਨਾਲ ਸੀਗਾ। ਫਿਰ ਉਸ ਤੋਂ ਬਾਅਦ ਮੈਂ mix martial arts cage fighting, ਜਿਹਨੂੰ ਐਮ ਐਮ ਏ ਫਾਈਟ ਕਹਿੰਦੇ ਆ, ਅਤੇ ਉਹ ਖੇਡਿਆ ਮੈਂ। ਅਤੇ ਉਹ ਇਹਨਾਂ ਸਾਰੇ ਮਾਰਸ਼ਲ ਆਰਟਸ ਕੰਬੈਕਟ ਗੇਮਸ ਦੇ ਵਿੱਚ ਵਧੀਆ ਬੈਕਗਰਾਊਂਡ ਹੋਣ ਕਰਕੇ ਹੀ ਫਿਰ ਮੇਰੀ ਉੱਥੇ ਸਿਲੈਕਸ਼ਨ ਹੋਈ ਹੈ, ਜਿਹਦੇ ਵਿੱਚ ਕਿ ਮੇਰੇ ਮੈਨੇਜਰ ਪੰਕਜ ਖੰਨਾ, ਜਿਹਨੂੰ ਦਾ ਬੁੱਲ ਖੰਨਾ ਵੀ ਕਿਹਾ ਜਾਂਦਾ, ਉਹ ਸਾਡਾ ਐਮ ਐਮ ਏ ਫਾਈਟਿੰਗ ਦਾ ਵੈਟਰਨ ਹੈ ਜੀ ਇੰਡੀਆ ਦਾ, ਅਤੇ ਉਹਦਾ ਬਹੁਤ ਵੱਡਾ ਹੱਥ ਹੈ ਜੀ ਉੱਥੇ ਤੱਕ ਮੈਨੂੰ ਲੈ ਕੇ ਜਾਣ ਲਈ।
ਕਹਿੰਦੇ ਜੁਝਾਰ ਜਦੋਂ ਉੱਥੇ ਪਹੁੰਚਿਆ ਤਾਂ ਗੋਰੇ ਕਹਿ ਰਹੇ ਸੀ ਤਾਂ ਬੜਾ ਹਲਕਾ ਵਾ, ਕਹਿੰਦੇ ਇਹ ਤਾਂ ਇੱਕ ਥੱਪੜ ਦੀ ਮਾਰ ਹੈ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ ਇਹ। ਸਾਰਿਆਂ ਨੂੰ, ਕਿਉਂਕਿ ਇਸ ਗੇਮ ਦੇ ਵਿੱਚ ਬੈਟਿੰਗ ਵੀ ਬਹੁਤ ਹੁੰਦੀ ਹੈ ਅਤੇ ਉਹ ਸਭ ਜ਼ਿਆਦਾਤਰ ਬੈਟ ਉਸੇ ਬੰਦੇ ਦੇ ਉੱਪਰ ਲੱਗੇ ਹੋਏ ਸੀ ਕਿ ਉਹੀ ਜਿੱਤੂਗਾ, ਤਾਂ ਉਹ ਹਲਕੇ 'ਚ ਲੈ ਰਹੇ ਸੀਗੇ ਮੈਨੂੰ। ਅਤੇ ਪਰ ਚਲੋ ਵਾਹਿਗੁਰੂ ਨੇ ਕਿਰਪਾ ਕੀਤੀ ਹੈ ਜੀ ਅਤੇ ਜਿੱਤ ਬਖਸ਼ੀ ਹੈ ਜੀ।
ਕਹਿੰਦੇ ਪਹਿਲੇ ਦਿਨ ਗਾਲ ਵੀ ਕੱਢੀ ਉਹਨੇ ਤੁਹਾਨੂੰ,
ਹਾਂਜੀ, ਪਹਿਲੇ ਦਿਨ ਜਿਹੜਾ ਉਹ ਉਹਦਾ ਜਿਹਦੇ ਨਾਲ ਉਹ ਆਇਆ ਸੀ, ਉਹ ਸੁਪਰ ਹੈਵੀਵੇਟ ਦਾ power slap ਦੇ ਵਿੱਚ ਮਤਲਬ ਕਿ ਚੈਂਪੀਅਨ ਰਹਿ ਚੁੱਕਿਆ ਡੰਪਲਿਨ, ਉਹ ਵੀ ਰਸ਼ੀਆ ਦਾ ਹੀ ਹੈ। ਅਤੇ ਮੈਂ ਵੀ ਉਹਦਾ ਇੱਕ ਬਹੁਤ ਪਹਿਲਾਂ ਤੋਂ ਉਹਦਾ ਫੈਨ ਸੀਗਾ ਬਹੁਤ ਜ਼ਿਆਦਾ, ਅਤੇ ਮੈਂ ਸੋਚਿਆ ਚਲੋ ਪੰਜਾਬੀਆਂ ਦਾ ਜਿਵੇਂ ਸੁਭਾਅ ਹੁੰਦਾ ਕਿ ਹਰੇਕ ਦੇ ਨਾਲ ਹੈ ਨਾ ਪਿਆਰ ਦੇ ਭੁੱਖੇ ਹੁੰਦੇ ਆ, ਅਤੇ ਮੈਂ ਮਿਲਣ ਗਿਆ। ਚਲੋ ਮੈਂ ਕਿਹਾ ਚਲੋ ਓਪੋਨੈਂਟ ਹੈਗਾ, ਕੋਈ ਗੱਲ ਨਹੀਂ, ਉਹਦਾ ਮਿਲਣਾ ਤਾਂ ਚਾਹੀਦਾ ਹੈ ਨਾ। ਬ੍ਰੇਕਫਾਸਟ ਦੇ ਟਾਈਮ ਜਦੋਂ ਮੈਂ ਉੱਥੇ ਉਹਨਾਂ ਨੂੰ ਮਿਲਿਆ ਤਾਂ ਉਹਨੇ ਉਸ ਡੰਪਲਿਨ ਨੇ, ਜਿਹਦਾ ਮੈਂ ਫੈਨ ਸੀਗਾ, ਉਹਨੇ ਹੀ ਮੈਨੂੰ ਕਿਹਾ ਕਿ ਆਪਣੀ ਇੰਗਲਿਸ਼ 'ਚ ਬੋਲਿਆ ਕਿ ਵੀ ਉਰੇ ਤੋਂ ਜਾ ਤੂੰ ਹੈ ਨਾ, ਵੀ ਤੈਨੂੰ ਤਾਂ ਕੱਲ੍ਹ ਨੂੰ ਦੇਖਾਂਗੇ, ਤੈਨੂੰ ਪਹਿਲੀ ਥੱਪੜ 'ਚ ਬੇਹੋਸ਼ ਕਰਨਾ ਮੇਰੇ ਵਾਲੇ ਨੇ, ਵੀ ਸਾਡੇ ਕੋਲ ਨਾ ਆ। ਫਿਰ ਮੈਂ ਕਿਹਾ ਵੀ ਕੋਈ ਨਹੀਂ, ਕੱਲ੍ਹ ਨੂੰ ਦੇਖਾਂਗੇ, ਵੀ ਤੂੰ ਵੀ ਨਾਲੇ ਆ ਜੀ ਹੁਣ।
ਤੇ ਕੱਲ ਸਾਰਿਆਂ ਨੇ ਦੇਖਿਆ।
ਹਾਂ, ਫਿਰ ਫਿਰ ਸਾਰਿਆਂ ਨੇ ਦੇਖਿਆ।
ਪਹਿਲਾਂ ਇਸ ਗੇਮ ਬਾਰੇ ਦੱਸੋ, ਇਹ ਗੇਮ ਕਿਵੇਂ ਖੇਡੀ ਜਾਂਦੀ ਹੈ, ਕਿੰਨੇ ਰਾਊਂਡ ਹੁੰਦੇ ਆ, ਕਿੰਨੇ ਥੱਪੜ ਮਾਰਨੇ ਹੁੰਦੇ ਆ ਜਾਂ ਕਿੰਨੇ ਥੱਪੜ ਖਾਣੇ ਹੁੰਦੇ ਆ?
ਹਾਂਜੀ
ਇਹ ਗੇਮ ਗੇਮ ਦੀ ਡਿਟੇਲ ਬਾਰੇ ਟੈਕਨੀਕਲੀ ਦੱਸੋ।
ਹਾਂਜੀ, ਇਹ ਗੇਮ ਦੇ ਵਿੱਚ ਜੀ ਤਿੰਨ ਰਾਊਂਡ ਦੀ ਗੇਮ ਹੁੰਦੀ ਹੈ। ਹਰੇਕ ਰਾਊਂਡ ਦੇ ਵਿੱਚ ਦੋਨੇ ਖਿਡਾਰੀਆਂ ਨੂੰ ਇੱਕ ਇੱਕ ਥੱਪੜ ਮਾਰਨ ਨੂੰ ਮਿਲਦਾ। ਅਤੇ ਵੈਸੇ ਤਾਂ ਨੌਕਆਊਟ ਦੇ ਨੌਕਆਊਟ ਸਿਸਟਮ ਹੈ, ਜਦੋਂ ਕੋਈ ਨੌਕਆਊਟ ਹੋ ਗਿਆ ਉਦੋਂ ਗੇਮ ਖਤਮ ਹੋ ਜਾਂਦੀ ਹੈ। ਪਰ ਅਗਰ ਕੋਈ ਨੌਕਆਊਟ ਨਾ ਹੋਵੇ ਫਿਰ ਜੱਜਿਸ ਬੈਠੇ ਹੁੰਦੇ ਆ, ਬਹੁਤ ਜ਼ਿਆਦਾ ਕੈਮਰੇ ਲੱਗੇ ਹੁੰਦੇ ਆ ਕਿ ਇੱਕ ਇੱਕ ਛੋਟੀ ਛੋਟੀ ਮੂਵਮੈਂਟ ਵੀ ਉਹ ਕੈਪਚਰ ਕਰਦੇ ਆ, ਅਤੇ ਉਹ ਪੁਆਇੰਟ ਸਿਸਟਮ ਦੇਖਣ ਲਈ ਹੁੰਦਾ, ਅਤੇ ਫਿਰ ਬਾਅਦ 'ਚੋਂ ਪੁਆਇੰਟ ਸਿਸਟਮ ਦੇ ਨਾਲ ਸਿਸਟਮ ਬਣਦਾ ਜੀ ਇਹਦਾ ਜਿੱਤ ਹਾਰ ਦਾ।
ਤੁਸੀਂ ਕਿਹਾ ਨੋਕਆਊਟ ਕਿਵੇਂ ਹੁੰਦਾ ਹੈ? ਨੋਕਆਊਟ ਦਾ ਮਤਲਬ ਕੀ ਹੈ?
ਨੌਕਆਊਟ ਦਾ ਬੇਹੋਸ਼ ਕਰਨਾ, ਵੀ ਬੇਹੋਸ਼ ਕਰ ਦੇਣਾ, ਅਨਕੌਂਸ਼ੀਅਸ,
ਹੂੰ ਇੱਕ ਪਹਿਲਾ ਥੱਪੜ ਮਾਰਿਆ, ਤੁਸੀਂ ਬੇਹੋਸ਼ ਹੋ ਗਏ ਜਾਂ ਸਾਹਮਣੇ ਵਾਲਾ ਬੇਹੋਸ਼ ਹੋ ਗਿਆ, ਕਹਾਣੀ ਖਤਮ।
ਕਹਾਣੀ ਖਤਮ, ਅਨਕੌਂਸ਼ੀਅਸ ਕਰਨਾ ਹੁੰਦਾ ਬੰਦੇ ਨੂੰ ਬਸ। ਹਾਂਜੀ
ਔਰ ਥੱਪੜ ਦਾ ਕੋਈ ਸਲੀਕਾ ਵੀ ਹੁੰਦਾ ਹੈ ਕਿ ਆਹ ਚੀਜ਼ਾਂ ਵੱਜਣੀਆਂ ਚਾਹੀਦੀਆਂ, ਆਹ ਵੱਜਣੀ ਚਾਹੀਦੀ, ਆਹ ਚੀਜ਼ ਵੱਜਣੀ ਚਾਹੀਦੀ?
ਹਾਂਜੀ, ਪੂਰਾ ਥੱਪੜ, ਪੂਰਾ ਥੱਪੜ ਵੱਜਣਾ ਚਾਹੀਦਾ।
ਹੂੰ
ਹਾਂ, ਉਂਗਲੀਆਂ ਵੱਜ ਸਕਦੀਆਂ ਲੇਕਿਨ ਆਹ ਚੀਜ਼ ਨਹੀਂ ਵੱਜ ਸਕਦੀ ਇਕੱਲੀ।
ਕਹਿੰਦਾ ਤੁਹਾਡੇ ਨਾਲ ਜਦੋਂ ਉਹਨੇ ਕੀਤਾ ਤੇ ਆਹ ਚੀਜ਼ ਮਾਰੀ ਸੀ।
ਹਾਂਜੀ, ਇਹੀ ਮਾਰੀ ਸੀਗੀ ਅਤੇ ਉਹਦੇ ਨਾਲ ਹਲਕਾ ਮਾਈਨਰ ਜਿਹਾ ਫ੍ਰੈਕਚਰ ਵੀ ਆ ਗਿਆ, ਲੇਕਿਨ ਚਲੋ ਕੋਈ ਨਹੀਂ, ਵਾਹਿਗੁਰੂ ਨੇ ਲਾਜ ਰੱਖੀ ਹੈ ਜੀ।
ਹੂੰ
ਪਰ ਉਹਨੂੰ ਉਸ ਫਾਉਲ ਦਾ ਨੁਕਸਾਨ ਹੀ ਹੋਇਆ।
ਇਹ ਪਹਿਲਾਂ ਦਿਖਾਓ, ਇਹ ਥੱਪੜ ਗੋਰੇ ਨੇ ਮਾਰਿਆ, ਇਹ ਸਾਰੀ ਅੱਖ ਸੁੱਜ ਗਈ।
ਹਾਂਜੀ ਹਾਂਜੀ,
ਆ ਇਹ ਇੱਥੇ ਫ੍ਰੈਕਚਰ ਕਿੱਥੇ ਹੋਇਆ? ਨੱਕ ਤੇ ਫ੍ਰੈਕਚਰ ਹੋਇਆ?
ਨਹੀਂ ਨਹੀਂ, ਇਹ ਹਲਕਾ ਜਿਹਾ ਇੱਥੇ ਹੈ, ਇੱਥੇ ਕੁ।
ਹਾਂ, ਇਹ ਤੁਹਾਡੇ ਵੇਲੇ ਤਿੰਨ ਤਿੰਨ ਰਾਊਂਡ ਹੋਏ ਸੀ ਜਾਂ ਕਿਵੇਂ ਸੀ?
ਤੇ ਤਿੰਨ ਤਿੰਨ ਰਾਊਂਡ, ਤਿੰਨ ਰਾਊਂਡ ਹੋਏ ਸਾਡੇ।
ਤਿੰਨ ਥੱਪੜ ਤੁਸੀਂ ਖਾਦੇ, ਤਿੰਨ ਥੱਪੜ ਉਹਨੇ ਖਾਦੇ।
ਹਾਂਜੀ ਹਾਂਜੀ
ਉਹਨੇ ਤੁਹਾਨੂੰ ਬੇਹੋਸ਼ ਕਰਨ ਦੀ ਕੋਸ਼ਿਸ਼ ਕੀਤੀ ਜਾਂ ਹਿਲਾਉਣ ਦੀ ਕੋਸ਼ਿਸ਼ ਕੀਤੀ?
ਹਾਂਜੀ, ਅਤੇ ਪਹਿਲੇ ਥੱਪੜ 'ਚ ਮੈਂ ਥੋੜ੍ਹਾ ਹਿੱਲ ਗਿਆ ਸੀ ਕਿਉਂਕਿ ਮੈਂ ਥੋੜ੍ਹਾ ਹਲਕੇ 'ਚ ਖੜ੍ਹਾ ਸੀਗਾ, ਅਤੇ ਫਿਰ ਉਸ ਤੋਂ ਬਾਅਦ ਪਤਾ ਲੱਗ ਗਿਆ ਕਿ ਵੀ ਇਹਨੂੰ ਹਲਕੇ 'ਚ ਨਾ ਲਿਆ ਜਾਵੇ, ਵੀ ਹੈਵੀ ਆ ਥੋੜ੍ਹਾ, ਕਿਉਂਕਿ ਉਹਦਾ ਵਜ਼ਨ ਵੀ ਮੇਰੇ ਨਾਲੋਂ ਅਠਾਈ ਕਿਲੋ ਵਜ਼ਨ ਵੱਧ ਸੀਗਾ ਉਹਦਾ, ਮੇਰੇ ਨਾਲ ਹੈਵੀ weight 'ਚ ਖੇਡੇ ਸੀਗੇ।
ਹੂੰ ਤੁਹਾਡਾ ਪਚਾਨਵੇਂ ਛਿਆਨਵੇਂ?
ਮੇਰਾ ਸਤਾਨਵੇਂ ਕਿਲੋ weight ਸੀਗਾ ਉਦੋਂ, ਲੇਕਿਨ ਮੈਂ ਜਦੋਂ ਸਿਲੈਕਸ਼ਨ ਹੋਈ ਸੀ ਉਦੋਂ ਇੱਕ ਸੌ ਚਾਰ ਕਿਲੋ ਦਾ ਸੀਗਾ, ਅਤੇ ਥੋੜ੍ਹਾ ਉਹਦਾ ਇੱਕ ਸੌ ਪੱਚੀ ਕਿੱਲੋ ਜੀ।
ਹੂੰ ਸਾਹਮਣੇ ਵਾਲੇ ਦਾ ਕਿੰਨਾ ਸੀ? ਇੱਕ ਸੌ ਪੱਚੀ ਕਿਲੋ, ਪੱਚੀ ਕਿਲੋ ਯਾਨੀ ਕਿ ਤੀਹ ਕਿਲੋ ਜ਼ਿਆਦਾ ਤੁਹਾਡੇ ਤੋਂ ਵਜ਼ਨ ਸੀ।
ਹਾਂਜੀ। ਅਤੇ ਫਿਰ
ਕੋਈ ਇਹਦੇ ਰੂਲ ਨਹੀਂ ਹੁੰਦੇ ਕਿ ਪਚਾਨਵੇਂ ਦੇ ਪਚਾਨਵੇਂ ਨਾਲ, ਸੌ ਦੇ ਸੌ ਨਾਲ, ਇੱਕ ਸੌ ਪੱਚੀ ਦੇ ਇੱਕ ਸੌ ਪੱਚੀ?
ਹੈਵੀ ਵੇਟ ਕੈਟਾਗਰੀ ਅਠਾਨਵੇਂ ਤੋਂ ਲੈ ਕੇ ਇੱਕ ਸੌ ਤੀਹ ਕਿੱਲੋ ਤੱਕ ਹੈ ਜੀ। ਫਿਰ ਉਹ ਤੋਂ ਬਾਅਦ ਸੁਪਰ ਹੈਵੀ ਵੇਟ ਹੈ, ਉਹ ਤੋਂ ਥੱਲੇ ਲਾਈਟ ਹੈਵੀ ਵੇਟ ਹੈ।
ਹੂੰ ਹੂੰ
ਹਾਂਜੀ, ਇਹ ਹੁੰਦਾ ਵੀਹ ਪੱਚੀ ਕਿੱਲੋ ਦਾ ਹੁੰਦਾ ਵੈਸੇ ਵੀ।
ਹੂੰ
ਤੁਸੀਂ ਇਹ ਮੰਨ ਲਓ ਕਿ ਮੈਂ ਜੋ ਸ਼ੁਰੂਆਤ ਵਾਲਾ ਵੇਟ ਹੈ ਮੇਰਾ ਉਹ ਸੀ, ਜਿਹੜਾ ਲਾਸਟ ਤੱਕ ਹੋ ਸਕਦਾ ਹੈਵੀ ਵੇਟ ਦਾ ਉਹਦਾ ਉਹ ਸੀ।
ਕਿੰਨੀ ਕੁ ਪ੍ਰੈਕਟਿਸ ਕੀਤੀ ਥੱਪੜ ਖਾਣ ਦੀ? ਥੱਪੜ ਫਾਦਰ ਸਾਹਿਬ ਮਾਰਦੇ ਸੀ, ਥੱਪੜ ਦਾ ਕੋਈ ਕਿ ਕਿਸ ਤਰੀਕੇ ਨਾਲ ਇਹ ਥੱਪੜ ਦੀ ਆਦਤ ਕਿਵੇਂ ਪਈ?
ਨਹੀਂ ਚਲੋ, ਇਹ ਬਹੁਤੀ ਵੀ ਕਿਵੇਂ ਕਹਿੰਦੇ, ਛੋਟੇ ਹੁੰਦਿਆਂ ਨੂੰ ਜੇ ਸ਼ਰਾਰਤਾਂ ਕਰਦੇ ਸੀ, ਮਾਤਾ ਹੀ ਲਾਉਂਦੇ ਰਹੇ ਨੇ ਥੱਪੜ, ਪਰ ਇੰਨਾ ਕੋਈ ਥੱਪੜਾਂ ਦੀ ਖਾਣ ਦੀ ਜਾਂ ਮਾਰਨ ਦੀ ਨਹੀਂ ਸੀ। ਜਿਵੇਂ ਮੈਂ ਪਿੱਛੇ ਮਿੱਟੀ ਦੀ ਕੁਸ਼ਤੀ ਦਾ ਪਹਿਲਵਾਨ ਹੈ ਜਿਵੇਂ, ਤਾਂ ਉੱਥੇ ਧੌਣ ਮਜ਼ਬੂਤ ਰਹਿੰਦੀ ਹੈ ਨਾ। ਇਹਦੇ ਵਿੱਚ ਗੇਮ ਦੇ ਵਿੱਚ ਆਪਣੀ ਗਰਦਨ ਹੀ ਮਜ਼ਬੂਤ ਚਾਹੀਦੀ ਹੈ ਜਾਂ ਫਿਰ ਆਪਣਾ ਜਬਾੜਾ ਮਜ਼ਬੂਤ ਚਾਹੀਦਾ, ਅਤੇ ਦੋਨੇ ਚੀਜ਼ਾਂ ਫਿਰ ਭਲਵਾਨੀ ਦੇ ਵਿੱਚ ਗੋਡੇ ਖਾ ਖਾ ਕੇ ਪਹਿਲਾਂ ਹੀ ਮਜ਼ਬੂਤ ਹੋਏ ਹੋਏ ਆ ਜੀ।
ਜਵਾੜਾ ਤਾਂ ਹੈ ਹੀ, ਜਵਾੜਾ ਵੀ ਮਜ਼ਬੂਤ ਹੈ ਤੇ ਗਰਦਨ ਵੀ ਮਜ਼ਬੂਤ ਹੈ।
ਹਾਂ, ਮਜ਼ਬੂਤ ਹੈ ਜੀ।
ਇਹਦੇ ਮਣਕਾ ਟੁੱਟਣ ਦਾ ਵੀ ਡਰ ਹੁੰਦਾ
ਉਹ ਮਾਰ ਵੀ ਲਗਾ
ਹਾਂਜੀ।
ਹੈ?
ਥੱਪੜ ਮਾਰ ਕੇ ਇੱਥੇ ਵੀ ਲਗਾ।
ਅਤੇ ਇਹਦੇ ਵਿੱਚ ਜੇ ਗਰਦਨ ਕਮਜ਼ੋਰ ਆ ਬੰਦੇ ਦੀ ਤਾਂ ਮਰ ਮਣਕਾ ਟੁੱਟ ਸਕਦਾ।
ਹੂੰ ਹੂੰ ਡਰ ਨਹੀਂ ਲੱਗਦਾ?
ਹਾਂਜੀ। ਡਰ ਨਾਮ ਦੀ ਡਿਕਸ਼ਨਰੀ ਆਪਣੀ ਸਾਡੀ ਡਿਕਸ਼ਨਰੀ 'ਚ ਹੈ ਨਹੀਂ ਡਰ ਨਾਮ ਦਾ ਸ਼ਬਦ, ਕਿਉਂਕਿ ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਹੈ, ਯੋਧਿਆਂ ਦੀ ਧਰਤੀ ਹੈ ਨਾ ਜੀ।
ਹੂੰ
ਦਸ ਲੱਖ ਦੇ ਨਾਲ ਚਾਲੀ SIKH ਲੜੇ ਆ, ਤਾਂ ਇੱਥੇ ਜੰਮੇ ਆ, ਤਾਂ ਇੱਥੇ ਦੇ ਹਵਾ ਪਾਣੀ ਖੂਨ 'ਚ ਹੀ ਡਰ ਨਾਮ ਦਾ, ਭੈ ਨਾਮ ਦਾ ਕੋਈ ਹੈ ਨਹੀਂ ਸ਼ਬਦ।
ਹੂੰ ਤੇ ਸਾਹਮਣੇ ਇੱਕ ਸੌ ਅਠਾਈ ਕਿਲੋ ਦਾ ਬੰਦਾ ਹੈ, ਤੁਹਾਡਾ ਸਤਾਨਵੇਂ ਅਠਾਨਵੇਂ ਕਿਲੋ ਹੈ।
ਹਾਂਜੀ ਹਾਂਜੀ
ਕਿਤੇ ਨਾ ਕਿਤੇ ਇੱਕ ਔਰ ਪਹਿਲੀ ਵਾਰ ਕੋਈ ਪੰਜਾਬੀ, ਕੋਈ ਭਾਰਤੀ ਗਿਆ ਵਾ, ਤਾਂ ਕਿਤੇ ਨਾ ਕਿਤੇ ਦਿਮਾਗ 'ਚ ਹੁੰਦੀ ਹੈ, ਡਰ ਹੁੰਦਾ ਹੈ ਜਾਂ ਮਨ 'ਚ ਹੁੰਦਾ ਹੈ ਕਿ ਕੀ ਬਣੇਗਾ।
ਹਾਂਜੀ ਹਾਂਜੀ। ਹਾਂ, ਚਲੋ ਰਿਜ਼ਲਟ ਨੂੰ ਲੈ ਕੇ ਮੇਰੇ ਦਿਮਾਗ ਦੇ ਵਿੱਚ ਇੰਨਾ ਹੈ ਨਹੀਂ ਸੀ, ਕਿਉਂਕਿ ਮੈਨੂੰ ਆਪਣੇ ਆਪਣੇ ਆਪ ਦੇ ਉੱਪਰ ਇੱਕ ਯਕੀਨ ਹੈਗਾ ਸੀ ਕਿ ਵੀ ਮੈਂ ਨੌਕਆਊਟ ਨਹੀਂ ਹੋਊਂਗਾ, ਕਿਉਂਕਿ ਅੱਜ ਤੱਕ ਮੈਂ ਕਦੇ ਨੌਕਆਊਟ ਹੋਇਆ ਨਹੀਂ ਅੱਜ ਤੱਕ ਲਾਈਫ 'ਚ। ਅਤੇ ਇਹ ਇੰਨਾ ਕੁ ਸੀਗਾ ਵੀ ਕਿ ਇਹੀ ਦਿਮਾਗ ਦੇ ਵਿੱਚ ਜ਼ਰੂਰ ਚੱਲ ਰਿਹਾ ਸੀ ਕਿ ਇਹਨੂੰ ਕਿੱਦਾਂ ਕਰਨਾ ਹੈ, ਬਸ ਉਹਦੀ ਥੋੜ੍ਹੀ ਬਹੁਤੀ ਹੈਗੀ ਸੀ ਦਿਮਾਗ 'ਚ ਵੀ ਇਹਨੂੰ ਨੌਕਆਊਟ ਕਰਨਾ ਹੈ, ਨਹੀਂ ਤਾਂ ਹੋਰ ਕੋਈ ਇਸ਼ੂ ਹੈ ਨਹੀਂ ਸੀ।
ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਤੋਂ ਬਿਲਕੁਲ ਪਿੱਛੇ ਗੁਰੂ ਘਰ ਹੈ, ਬਿਲਕੁਲ ਪਿੱਛੇ ਗੁਰੂ ਘਰ ਹੈ, ਨਾਂ ਵੀ ਜੁਝਾਰ ਤੁਸੀਂ ਰੱਖਿਆ ਹੈ।
ਹਾਂਜੀ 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 ਹਾਂਜੀ। ਮਾਂ ਪਿਓ ਨੇ ਰੱਖਿਆ ਸੀਗਾ ਜੀ ਨਾਮ ਜੁਝਾਰ ਸਿੰਘ, ਅਤੇ ਉਸ ਨਾਮ ਉਹ ਇਕੱਲਾ ਨਾਮ ਹੀ ਨਹੀਂ ਜੀ ਹੈਗਾ, ਉਹ ਇੱਕ ਮੋਟੀਵੇਸ਼ਨ ਹੈ ਜੀ, ਕਿਉਂਕਿ ਇੱਕ ਪੰਦਰਾਂ ਸਾਲ ਦਾ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਦਸ ਲੱਖ ਦੀ ਫੌਜ ਦੇ ਵਿੱਚ ਉਤਰ ਸਕਦਾ, ਅਸੀਂ ਤਾਂ ਇਕੱਲੇ ਦੇ ਨਾਲ ਇਕੱਲੇ ਨੇ ਲੜਨਾ ਸੀਗਾ, ਤਾਂ ਬਹੁਤ ਵੱਡੀ ਮੋਟੀਵੇਸ਼ਨ ਹੈ ਜੀ ਉਹ।
ਕਿੰਨੀ ਕੁ ਖੁਸ਼ੀ ਹੁੰਦੀ ਹੈ ਜਦੋਂ ਪੁੱਤ ਦੁਨੀਆ 'ਚ ਨਾਂ ਬਣਾ ਗਿਆ ਹੈ?
ਖੁਸ਼ੀ ਦਾ ਇਜ਼ਹਾਰ ਨਹੀਂ ਕਰ ਸਕਦੇ,
ਹਾਂ।
ਕੋਈ ਲਫ਼ਜ਼ ਨਹੀਂ ਹੈਗੇ ਵੀ ਜਿਹੜੇ ਮੈਂ ਕਹਿ ਸਕਾਂ ਮੇਰਾ ਬੇਟਾ ਇਹ ਕੁਛ ਕਰਕੇ ਆਇਆ।
ਹੂੰ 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 ਹੂੰ
ਪਤਾ ਕੀ ਹੈ, ਮੈਨੂੰ ਇਹ- ਮੈਂ ਇਹਨੂੰ ਤੇ ਇਹ ਮੈਨੂੰ।
ਹੂੰ
ਇੱਕ ਮੇਰਾ ਇਕੱਲਾ ਬੇਟਾ ਹੈ ਜੁਝਾਰ ਸਿੰਘ, ਮੈਨੂੰ ਇੰਨਾ ਪਿਆਰ ਕਰਦਾ, ਮੈਂ ਇਹਨੂੰ ਇੰਨਾ ਪਿਆਰ ਕਰਦਾ, ਦੁਨੀਆ ਕਿਤੇ ਵੀ ਕੋਈ ਕਰੀ ਜਾਵੇ, ਮੈਂ ਇਹਨੂੰ ਨਹੀਂ ਛੱਡਦਾ, ਇਹ ਮੈਨੂੰ ਛੱਡਦਾ।
ਹੂੰ
ਔਰ ਇਹਦਾ ਕਿ ਬੇਟਾ ਦੂਜਾ ਅੱਜ ਯਾਰ ਬੈਠਾ,
ਹੂੰ
ਇਹਨੇ ਵੀ ਦੁਨੀਆ ਸਰ ਕਰਨੀ ਹੈ।
ਡਰ ਲੱਗਦਾ ਜਦੋਂ ਇਸ ਤਰੀਕੇ ਨਾਲ ਥੱਪੜੋ ਥੱਪੜੀ ਵਾਲੀ ਗੇਮ ਹੁੰਦੀ ਹੈ?
ਨਾ, ਇੱਕ ਪੈਸਾ, ਇੱਕ ਪੈਸਾ ਵੀ ਨਹੀਂ।
ਹੂੰ
ਮਾੜਾ ਜਿਹਾ
ਤੁਸੀਂ ਤਾਂ ਆਪ ਕਬੱਡੀ ਦੇ PLAYER ਰਹੇ ਹੋ।
ਇੱਕ ਪੈਸਾ ਵੀ ਨਹੀਂ।
ਬਾਬੇ ਨਾਨਕ ਦੀ ਕਿਰਪਾ ਰਹੀ ਆ। ਸੱਟਾਂ ਤਾਂ ਯੋਧਿਆਂ ਨੂੰ ਲੱਗਦੀਆਂ,
ਹੂੰ
ਯੋਧੇ ਲੜਦੇ ਨੇ। ਅੱਗੇ ਬੇਟਾ jujhar ਸਿੰਘ ਦਾ, ਉਹ ਵੀ ਲੜ, ਉਹ ਕਹਿੰਦਾ ਮੈਂ ਦਾਦੂ ਮੈਂ ਲੜਨਾ, ਮੈਂ ਲੜਨਾ, ਮੈਂ ਲੜਨਾ, ਲੜਨਾ ਬਾਈ।
ਹੂੰ ਹਾਂ ਬਈ, ਕਹਿੰਦੇ ਕਿ ਕਿੰਨਾ ਜਦੋਂ ਬਾਪੂ ਲੜ ਰਿਹਾ ਸੀਗਾ ਟੈਨਸ਼ਨ ਸੀਗੀ ਜਾਂ ਕਿਵੇਂ ਸੀਗਾ ਕਿ ਮੈਂ ਵੀ ਕਬੱਡੀ ਖੇਡਣੀ ਹੈ, ਮੈਂ ਵੀ ਇਸ ਤਰੀਕੇ ਦੇ ਮੁਕਾਬਲੇ ਖੇਲਣੇ, ਬੈਲਟ ਬਾਪੂ ਦੀ ਫੜੀ ਹੋਈ ਹੈ?
ਹਲਦੀ ਵਾਲੀ ਹੱਡੀਆਂ ਤੋੜਨੇ ਵਾਲੀ ਗੇਮ ਨਹੀਂ ਖੇਡਦਾ ਰੋਜ਼ ਦਿਨ।
ਹੱਡੀਆਂ ਤੋੜਨ ਵਾਲੀ ਗੇਮ ਨਹੀਂ ਖੇਲਣੀ ਹੈ। ਤੁਸੀਂ ਕਿਹੜੀ ਗੇਮ ਖੇਡਦੇ ਹੋ?
ਮੈਂ ਤਾਂ ਕਬੱਡੀ ਖੇਡਦਾ ਰੋਜ਼ ਦਿਨ।
ਕਬੱਡੀ ਖੇਡਦੇ ਹੋ।
ਪੜ੍ਹਾਈ 'ਚ ਬਹੁਤ ਧਿਆਨ ਤਾ, ਫਿਰ ਕਬੱਡੀ ਖੇਡਣੇ ਦਾ ਮਨ ਕਰਨੇ ਦਾ ਟਾਈਮ ਆ ਗਿਆ ਦਾ।
ਹਾਂ,
ਬਾਪੂ ਦੇ ਸੱਟ ਲੱਗੀ ਹੈ, ਬਾਪੂ ਦਾ ਹਾਲ ਚਾਲ ਪੁੱਛਿਆ?
ਹਾਂ, ਇੱਕ ਸੱਟ ਲੱਗਣੇ ਦੀ ਬਾਅਦ ਤਾਂ ਲੱਗਦੀ ਤੀ ਬਹੁਤ ਸੱਟਾਂ
ਹਾਂ, ਖੁਸ਼ੀ ਹੁੰਦੀ ਹੈ ਜਦੋਂ ਹੁਣ ਸਾਰੇ ਦੋਸਤ ਕਹਿੰਦੇ ਹੋਣੇ ਆ ਕਿ ਤੇਰਾ ਡੈਡੀ ਤਾਂ ਬੜਾ ਕਮਾਲ ਹੈ?
ਹੁੰਦੀ ਤੀ, ਆਪਣੀ ਹੁੰਦੀ।
ਹਾਂ,
ਵੱਡਾ ਹੋ ਗਿਆ।
ਵੱਡਾ ਹੋ ਗਿਆ, ਵੱਡਾ ਹੋ ਗਿਆ।
ਇਹਨੂੰ ਖੁਸ਼ੀ ਦਾ ਪਤਾ ਨਹੀਂ ਨਾ ਕੀ ਕਹਿੰਦੇ ਆ।
ਕਹਿੰਦੇ ਕਹਿੰਦੇ ਜਦੋਂ ਜਹਾਜ਼ 'ਚ ਉਤਰੇ ਦੋ ਪਰਸੈਂਟ ਬੈਟਰੀ ਸੀ, ਪੰਜ ਹਜ਼ਾਰ ਤੁਹਾਡੇ ਫੋਲੋਅਰ ਸੀਗੇ, ਜਦੋਂ ਵਾਪਸ ਤੁਸੀਂ ਮੋਬਾਈਲ ਖੋਲ੍ਹਿਆ ਤੇ ਫੋਲੋਅਰ ਦੀ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਦੁਨੀਆ ਤੇ ਸਿੰਘ ਸਾਹਿਬ ਸਿੰਘ ਸਾਹਿਬ ਹੋ ਗਈ।
ਹਾਂਜੀ ਹਾਂ ਹਾਂਜੀ ਬਿਲਕੁਲ, ਵੀ ਜੋ ਸੋਚਿਆ ਨਹੀਂ ਸੀ ਉਹ ਹੋ ਗਿਆ ਕਿ ਜਿੰਨੇ ਵੀ ਜਿਵੇਂ ਕਿ ਜਿੰਨੇ ਵੀ ਆਪਣੇ ਮਤਲਬ ਕਿ ਵੱਡੇ ਸਿੰਗਰ ਨੇ, ਜਿਵੇਂ ਜੈਜੀ ਬੀ ਜੀ ਹੋ ਗਏ, ਜੈਜੀ ਬੀ ਜੀ ਨੇ ਮੇਰਾ ਸਟੇਟਸ ਲਾਇਆ ਅਤੇ ਵਧਾਈਆਂ ਦਿੱਤੀਆਂ ਨੇ।
ਹਾਂ। ਹੂੰ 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 ਹੂੰ
ਦਲਜੀਤ ਦੇ ਪ੍ਰੋਡਿਊਸਰ ਨੇ ਜਿਹੜੇ ਕਾਲੀ, ਇੱਦਾਂ ਕੋਈ ਕਾਲੀ ਨਾਮ ਹੈ ਉਹਨਾਂ ਦਾ ਸ਼ਾਇਦ, ਹੈ ਨਾ ਜੀ, ਅਤੇ ਉਹਨਾਂ ਨੇ ਵੀ ਫੋਲੋ ਕੀਤਾ ਅਤੇ ਵਧਾਈਆਂ ਦਿੱਤੀਆਂ ਨੇ ਜੀ, ਹੈ ਨਾ।
ਹੂੰ ਨਾ ਹੂੰ ਹੂੰ ਹੂੰ
ਅਤੇ ਜਿੰਨੇ ਵੀ ਜਿੰਨੇ ਵੀ ਹੈ ਨਾ ਜੀ, ਮਿੰਟੂ ਗੁਰੂਸਰੀਆ, ਜਿਹੜੀਆਂ ਮੈਂ ਕੁਛ ਕੁ ਪੋਸਟਾਂ ਹੁਣ ਤੱਕ ਦੇਖੀਆਂ ਅਤੇ ਮੈਂ ਐਕਸੈਪਟ ਹੀ ਨਹੀਂ ਸੀ ਕੀਤਾ ਕਿ ਇੰਨੀ ਜਲਦੀ ਔਰ ਇੰਨਾ ਜ਼ਿਆਦਾ ਵਾਇਰਲ ਹੋ ਜਾਊਗਾ, ਕਿਉਂਕਿ ਮੇਰਾ ਸਫ਼ਰ ਤਾਂ ਸੀਗਾ ਚਾਰ ਕੁ ਘੰਟੇ ਦਾ, ਅਬੂ ਧਾਬੀ ਤੋਂ ਲੈ ਕੇ ਇੰਡੀਆ ਤੱਕ ਦਾ ਚਾਰ ਸਾਢੇ ਚਾਰ ਘੰਟੇ ਦਾ, ਅਤੇ ਪਰ ਉਹ ਉਨੇ ਕੁ ਸਮੇਂ ਦੇ ਵਿੱਚ ਖੇੜੇ ਹੋਰ ਵਰਤ ਗਈ, ਵਾਇਰਲ ਬਹੁਤ ਜ਼ਿਆਦਾ ਹੋ ਗਈ ਜੀ ਇਹ।
ਹੂੰ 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 ਵਾਇਰਲ ਤਾਂ ਤੁਹਾਡਾ ਪੱਟ ਤੇ ਥਾਪੀ ਵੀ ਬੜੀ ਹੋਈ ਹੈ, ਇੱਕ ਵਾਰੀ ਹੋ ਜਾਏ ਫਿਰ ਉਹ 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 ਕਿਵੇਂ, ਮਤਲਬ ਜਿੱਤਣ ਤੋਂ ਬਾਅਦ ਪੱਟ ਤੇ ਥਾਪੜੀ ਔਰ ਭੰਗੜਾ ਔਰ ਪਿੱਛੇ ਪੰਜਾਬੀ ਗਾਣਾ ਲੱਗ ਗਿਆ, ਗੋਰੇ ਨੱਚਣ ਲੱਗ ਪਏ।
ਹਾਂਜੀ ਹਾਂਜੀ, ਕਿਵੇਂ ਇੱਦਾਂ ਜੀ, ਹਾਂ, ਬਚਪਨ ਤੋਂ ਜਦੋਂ ਭਲਵਾਨੀ ਕਰਦੇ ਸੀਗੇ, ਜਿੱਤਣ ਤੋਂ ਬਾਅਦ ਥਾਪੀ ਸ਼ੁਰੂ ਤੋਂ ਹੀ ਮਾਰਦੇ ਆਏ ਹੈ ਨਾ ਭਲਵਾਨਾਂ।
ਹਾਂ, ਥਾਪੀ ਇੱਕ ਮੂਸੇ ਵਾਲੇ ਦੀ ਮਸ਼ਹੂਰ ਸੀ ਕਿ ਤੁਹਾਡੀ ਮਸ਼ਹੂਰ ਹੋ ਗਈ?
ਨਹੀਂ ਜੀ, ਵਾਹਿਗੁਰੂ ਦੀ ਕਿਰਪਾ ਹੋ ਗਈ ਜੀ। ਅਤੇ
ਉਹ ਥਾਪੀ ਤੇ ਉਹ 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 ਖੁਸ਼ੀ ਔਰ ਉਹ ਅਹਿਸਾਸ ਬਾਰੇ ਦੱਸੋ।
ਇੱਦਾਂ ਜੀ, ਜਿਹੜੇ ਪੰਜਾਬੀ ਆ ਆਪਣੇ, ਆਪਾਂ ਪੰਜਾਬੀ ਲੋਕ ਆ, ਆਪਾਂ ਆਪਣੀ ਖੁਸ਼ੀ ਦੀ ਖੁਸ਼ੀ ਨੂੰ ਜੋ ਜ਼ਾਹਿਰ ਕਰਦੇ ਆ ਉਹ ਨੱਚ ਕੇ ਹੀ ਕਰਦੇ ਆ ਜ਼ਿਆਦਾਤਰ, ਹੈ ਨਾ ਜੀ। ਤਾਂ ਉਹ ਆਪਣੇ ਆਟੋਮੈਟਿਕਲੀ ਆਪਣੇ ਆਪ ਹੀ ਨਿਕਲਿਆ, ਸਭ ਕੁਝ ਆਪਣੇ ਆਪ ਆਟੋਮੈਟਿਕਲੀ ਹੋ ਗਿਆ, ਕੁਛ ਨਹੀਂ ਪਤਾ। ਕਿਉਂਕਿ ਮੈਂ ਤਾਂ ਗਾਣਾ ਗਾਣੇ, ਕਿਉਂਕਿ ਕਦੇ ਵੀ ਨਾ ਇਸ ਗੇਮ ਦੇ ਵਿੱਚ ਜਿੱਤਣ ਤੋਂ ਬਾਅਦ ਸਾਨੂੰ ਸਵਾਲ ਕੀਤੇ ਜਾਂਦੇ ਆ ਜਾਂ ਮਾਈਕ ਫੜਾਇਆ ਜਾਂਦਾ ਕਿ ਤੁਸੀਂ ਕੁਛ ਬੋਲਣਾ ਹੈ ਨਾ, ਇੱਦਾਂ ਵੀ ਗਾਣਾ ਨਹੀਂ ਲਾਇਆ ਜਾਂਦਾ, ਵੀ ਨੱਚਿਆ ਨਹੀਂ ਜਾਂਦਾ, ਉਹ ਆਟੋਮੈਟਿਕਲੀ ਸਭ ਕੁਝ ਹੋ ਗਿਆ। ਗਾਣਾ ਵੀ ਪਤਾ ਨਹੀਂ ਕਿਹਨੇ ਲਵਾਇਆ ਉਹ ਪੰਜਾਬੀ ਪਿੱਛੇ, ਫਿਰ ਗੋਰੇ ਤਾਂ ਨੱਚੇ ਹੀ ਨੱਚੇ, ਹੈ ਨਾ ਜੀ।
ਲਾਭ ਜੰਜੂਏ ਦਾ ਗਾਣਾ ਲੱਗ ਗਿਆ।
ਹਾਂਜੀ, ਲਾਭ ਜੰਜੂਏ ਦਾ, ਅਤੇ ਸ਼ੇਖ ਵੀ ਨੱਚੇ ਜੀ ਉੱਥੇ।
ਗਾਣਾ ਕਿਹੜਾ ਸੀ?
ਲਾਇਆ ਸੀ ਉਹ ਅੰਨੀ ਤੂੰ ਹੁਣੇ ਹੁਣੇ ਹੋਈ ਮੁਟਿਆਰ, ਮੁੰਡਿਆਂ ਤੋਂ ਬਚ ਕੇ ਰਹੀਂ।
ਅਜੇ ਫਿਰ ਇੱਕ ਉਸੇ ਸੈਂਸ ਬਾਪੂ ਕੇ ਇੱਕ ਉਸੇ ਅੰਦਾਜ਼ ਚ ਹੋ ਜੇ, ਜਿਹੜਾ ਜਸ਼ਨ ਸੀਗਾ ਉਹ ਜਸ਼ਨ ਤਾਂ ਸਾਰਿਆਂ ਨੇ ਦੇਖਿਆ, ਘਰੇ ਬੈਠੇ ਵੀ ਜਸ਼ਨ ਦੇਖ ਲਈਏ।
ਕਿਉਂਕਿ ਹਾਂਜੀ ਹਾਂ,
ਕਿਵੇਂ ਸੀ ਉਹ ਥਾਪੀ ਔਰ ਕਿਵੇਂ ਥਾਪੀ ਥਾਪੀ ਤਾਂ ਸਿਖਾਈ ਤੁਸੀਂ, ਕਿਵੇਂ ਕਿਵੇਂ ਸੀ ਉਹ ਥਾਪੀ?
ਉਹ ਬਸ ਜਿੱਤਣ ਤੋਂ, ਹਾਂ ਹਾਂਜੀ, ਫਿਰ ਜਿੱਤਣ ਤੋਂ ਬਾਅਦ ਫਿਰ ਇੱਥੇ ਥਾਪੀ ਮਾਰ ਕੇ ਆ ਆ ਕਰਿਆ ਸੀ ਅਤੇ ਨਾਲ ਫਿਰ ਮੁੱਛ ਵੀ ਚੜ੍ਹਾਤੀ ਸੀ।
ਇੱਕ ਹੋ ਜੇ ਉਸੇ ਅੰਦਾਜ਼ ਚ ਬਾਪੂ ਦੇ ਨਾਲ ਹੋ ਜੇ ਅੱਜ ਪਹਿਲੀ ਵਾਰ। ਹਾਂ, ਪੰਜਾਬੀ ਆ ਗਏ, ਪੰਜਾਬੀ ਛਾ ਗਏ ਹੋਏ।
ਹਾਂ, ਪੰਜਾਬੀ ਆ ਗਏ ਹੋਏ, ਪੰਜਾਬੀ ਆ ਗਏ ਹੋਏ।
ਕਿੰਨਾ ਮਾਣ ਹੁੰਦਾ ਜਦੋਂ ਇਸ ਤਰੀਕੇ ਦੇ ਨਾਲ ਦੁਨੀਆ ਦੇ ਵਿੱਚ ਪੰਜਾਬੀ, ਇੱਕ ਦਲਜੀਤ ਦੇ ਪੰਜਾਬੀ ਇਸ਼ਾਰੇ ਸੀਗੇ, ਇੱਕ ਤੁਸੀਂ ਇਸ਼ਾਰੇ ਹੋ, ਇੱਕ ਸਿੱਧੂ ਦੇ ਇਸ਼ਾਰੇ ਸੀ।
ਬਾਅਦ ਹਾਂ ਨਹੀਂ, ਬਹੁਤ ਬਿਲਕੁਲ ਜੀ, ਬਹੁਤ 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 ਖੁਸ਼ੀ ਹੁੰਦੀ ਹੈ ਜੀ, ਬਹੁਤ ਮਾਣ ਮਹਿਸੂਸ ਹੁੰਦਾ ਕਿ ਲੋਕ ਇੰਨਾ ਸਤਿਕਾਰ ਦੇ ਰਹੇ ਆ, ਬਹੁਤ ਸਤਿਕਾਰ ਮਿਲ ਰਿਹਾ ਜੀ।
ਇੱਕ ਚੰਗੀ ਤੇ ਸੋਹਣੀ ਗੱਲ ਇਹ ਵੀ ਸੀਗੀ ਕਿ ਤੁਹਾਡੀ ਦਾੜੀ, ਤੁਸੀਂ ਦਾੜੀ ਟ੍ਰਿਮ ਨਹੀਂ ਕਰਾਈ, ਦਾੜੀ ਨਹੀਂ ਕਟਵਾਈ ਸਿਰ ਤੇ, ਕਿਉਂਕਿ ਮੈਨੂੰ ਲੱਗਦਾ ਰੂਲ ਹੋਣੇ ਆ ਕਿ ਦਸਤਾਰ ਨਹੀਂ ਪਾ ਸਕਦੇ ਜਾਂ ਪਰਨਾ ਨਹੀਂ ਬੰਨ੍ਹ ਸਕਦੇ, ਤੁਸੀਂ ਜੂੜੀ ਕੀਤੀ ਹੋਈ ਸੀ।
ਹਾਂਜੀ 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 ਬਈ, ਮੈਂ ਜੂੜਾ ਜੂੜੇ ਦੇ ਉੱਪਰ ਰੁਮਾਲ ਬੰਨਿਆ ਹੋਇਆ ਸੀਗਾ ਜੀ।
ਹੂੰ
ਹਾਂਜੀ, ਅਤੇ ਰੂਲ ਹੈ ਆਪਾਂ ਕੰਨ ਨੰਗੇ ਰੱਖਣੇ ਹੁੰਦੇ ਆ, ਕੰਨਾਂ ਨੂੰ ਨੰਗੇ ਰੱਖ ਕੇ ਮੈਂ ਦਸਤਾਰ ਵੀ ਬੰਨ੍ਹ ਸਕਦਾ ਸੀਗਾ, ਪਰ ਫਿਰ ਉਹ ਦਸਤਾਰ ਦੀ ਬੇਅਦਬੀ ਸੀਗੀ ਜੇ ਖੁੱਲ੍ਹ ਜਾਂਦੀ, ਗਿਰ ਜਾਂਦੀ, ਹੈ ਨਾ ਜੀ।
ਹੂੰ ਹੂੰ ਹੂੰ
ਫਿਰ ਇਹਦੇ ਨਾਲ ਨਾਲੇ ਸਪੋਰਟਸ ਹੈ, ਤਾਂ ਸਪੋਰਟਸ ਜੋ ਖੇਡਣ ਲੱਗ ਖੇਡਣਾ ਹੈ, ਜੋ ਗੁਰੂ ਸਾਹਿਬ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਵੀ ਭਲਵਾਨੀ ਕਰਵਾਈ ਹੈ, ਹੈ ਨਾ ਜੀ, ਸ਼ੁਰੂ ਉਹਨਾਂ ਨੇ ਕੀਤੀ ਹੈ ਸਾਡੇ 'ਚ ਸਿੱਖੀਜ਼ਮ ਦੇ ਵਿੱਚ।
ਹੂੰ ਹੂੰ।
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਭਲਵਾਨ ਪਾਲੇ ਨੇ, ਹਰਗੋਬਿੰਦ ਪਾਤਸ਼ਾਹ ਨੇ ਭਲਵਾਨ ਪਾਲੇ ਨੇ, ਤਾਂ ਵੀ ਉਦੋਂ ਵੀ ਜੂੜੇ ਇੱਦਾਂ ਹੀ ਕਰਕੇ ਹੀ ਖੇਡਦੇ ਸੀਗੇ। ਤਾਂ ਇਹ ਕੋਈ ਸਪੋਰਟਸ ਨੇ।
ਅੱਛਾ, ਦਸਤਾਰ ਦਾ ਖਿਆਲ ਰੱਖਿਆ ਕਿ ਦਸਤਾਰ ਨਾ ਡਿੱਗ ਜੇ ਜਾਂ ਉਹਦੀ ਮਰਿਆਦਾ ਭੰਗ ਨਾ ਹੋ ਜੇ।
ਹਾਂਜੀ ਹਾਂਜੀ ਹਾਂਜੀ, ਮਰਿਆਦਾ। ਅਤੇ ਬਾਕੀ ਸਪੋਰਟਸ ਹੈ, ਸਪੋਰਟਸ ਦੇ ਟਾਈਮ ਜਦੋਂ ਅਸੀਂ ਤਾਂ ਇਹਨਾਂ ਦਸਤਾਰ ਨੂੰ ਅਵੋਇਡ ਹੀ ਕਰਦੇ ਹਾਂ ਸਪੋਰਟਸ ਦੇ ਵਿੱਚ ਅਸੀਂ। ਹਾਂਜੀ
ਸੋਹਣੀ ਗੱਲ ਹੈ। ਕਹਿੰਦੇ ਜਦੋਂ ਪ੍ਰੈਕਟਿਸ ਕਰਦੇ ਹੋ ਤਾਂ ਸਿੱਧੂ ਦੇ ਗਾਣੇ ਬੜੇ ਸੁਣਦੇ ਹੋ।
ਹਾਂਜੀ, ਸਿੱਧੂ ਮੂਸੇਵਾਲੇ ਦੀ ਵਾਰ ਬਹੁਤ ਜ਼ਿਆਦਾ ਸੁਣਦਾ ਜੀ ਮੈਂ, ਜੋ ਹਰੀ ਸਿੰਘ ਨਲੂਏ ਦੇ ਉੱਪਰ ਉਹਨਾਂ ਨੇ ਗਾਈ ਸੀਗੀ।
ਹੂੰ ਸੁਣਾਈਓ ਜੇ ਜੇ ਚਾਰ ਲਾਈਨਾਂ।
ਅਤੇ ਬਾਕੀ ਬੈਟਲ ਆਫ, ਬਸ ਉਹੀ ਜੇ ਮੈਨੂੰ ਮੇਨ ਇੱਕੋ ਜਿਹੜੀ ਬੂਸਟ ਕਰਦੀ ਹੈ ਚੀਜ਼ ਉਹਦੇ ਵਿੱਚ ਇਹੀ ਆ ਵੀ ਨਲੂਆ ਸ਼ੇਰ ਪੁੱਤਰ ਦਸ਼ਮੇਸ਼ ਦਾ। ਜਦੋਂ ਇਹੀ ਗੱਲ ਵਾਰ-ਵਾਰ ਇਹੀ ਵੱਜੀ ਜਾਂਦੀ ਹੈ ਵੀ ਅਸੀਂ ਸਾਰੇ ਹੀ ਦਸ਼ਮੇਸ਼ ਪਿਤੇ ਦੇ ਨਲੂਏ ਹੀ ਹਾਂ।
ਇਹ ਇਸ ਚੀਜ਼ ਨਾਲ ਹੀ ਜ਼ਿਆਦਾ ਮੋਟੀਵੇਸ਼ਨ ਮਿਲਦੀ ਹੈ। ਅਤੇ ਬਾਕੀ ਬੈਟਲ ਆਫ ਚਮਕੌਰ ਸਾਹਿਬ ਦੀ ਵਾਰ ਹੈ ਅਤੇ ਜਿੰਨੀਆਂ ਵੀ ਵਾਰਾਂ ਨੇ ਜੀ ਸਾਡੀਆਂ ਸਿੱਖੀਜ਼ਮ ਦੇ ਨਾਲ ਰਿਲੇਟਡ, ਅਤੇ ਉਹ ਜ਼ਿਆਦਾ ਸੁਣਦਾ ਜੀ ਮੈਂ। ਹਾਂਜੀ।
ਹੌਸਲਾ, ਮਜ਼ਬੂਤੀ, ਤਾਕਤ, ਵਿਸ਼ਵਾਸ ਸਭ ਕੁਝ ਦਿੰਦੀ ਹੈ।
ਹਾਂਜੀ, ਹਾਂਜੀ, ਸਭ ਕੁਝ ਦਿੰਦੀ ਹੈ ਜੀ, ਕਿ ਬੰਦੇ ਨੂੰ ਆਪਣੇ ਆਪ 'ਤੇ ਯਕੀਨ ਕਰਨ ਦੀ ਤਾਕਤ ਦਿੰਦੀ ਹੈ ਜੀ, ਕਿ ਜੇ ਤੁਸੀਂ ਆਪਣੇ ਆਪ ਦੇ ਉੱਤੇ ਬਲੀਵ ਕਰਦੇ ਹੋ ਤਾਂ ਸਭ ਕੁਝ ਪੋਸੀਬਲ ਹੈ ਇਸ ਦੁਨੀਆ ਦੇ ਉੱਪਰ, ਕੁਛ ਵੀ ਇੰਪੋਸੀਬਲ ਨਹੀਂ। ਇੰਪੋਸੀਬਲ ਵੀ ਕਹਿੰਦਾ I am possible. ਤੁਸੀਂ ਹਿੰਮਤ ਕਰਨ ਵਾਲੇ ਚਾਹੀਦੇ ਹੋ। ਹਾਂਜੀ।
ਪੰਜਾਬੀ ਗੱਭਰੂ ਨੇ ਪੰਜਾਬੀ ਆਰਮੀ 'ਚ, ਪੰਜਾਬੀ 'ਚ, ਹਰ ਥਾਂ 'ਚ। ਪਿਛਲੇ ਸਮੇਂ 'ਚ ਪੰਜਾਬ 'ਤੇ ਨਸ਼ੇ ਦਾ ਟੈਗ ਉੱਡਦਾ ਪੰਜਾਬ ਵੀ ਲੱਗਾ, ਲੇਕਿਨ ਜਦੋਂ ਇੱਦਾਂ ਦੇ ਪੰਜਾਬੀ ਆਉਂਦੇ ਆ ਤਾਂ ਫਿਰ ਉਹ ਸਾਰੇ ਸੁਨੇਹੇ ਟਲ ਜਾਂਦੇ ਆ ਜਿਹੜੇ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ।
ਹਾਂਜੀ, ਬਿਲਕੁਲ, ਕਿਉਂਕਿ ਨਸ਼ੇ ਦੀ ਗੱਲ ਜਿੱਥੇ ਤੱਕ ਕਰੀਏ ਆਪਾਂ, ਇਹ ਤੋਂ ਮੁਨਕਰ ਵੀ ਨਹੀਂ ਹੋਇਆ ਜਾ ਸਕਦਾ, ਕਿਉਂਕਿ ਇੱਕ ਪੀੜ੍ਹੀ ਸਾਡੀ ਨਸ਼ੇ ਦੇ ਵਿੱਚ ਖਤਮ ਵੀ ਹੋਈ ਹੈ, ਜਿਹੜੇ ਸਾਡੇ ਹਮ ਉਮਰ ਸੀਗੇ। ਬਹੁਤ ਜ਼ਿਆਦਾ ਅੱਸੀ ਪਰਸੈਂਟ ਪੰਜਾਬ ਗਰਕਿਆ ਗਿਆ ਇਹਦੇ ਵਿੱਚ। ਪਰ ਜਿਹੜੀ ਹੁਣ ਨਵੀਂ ਜਨਰੇਸ਼ਨ ਆਉਂਦੀ ਹੈ, ਆਈ ਹੈ, ਉਹਨਾਂ ਨੂੰ ਬੱਚਿਆਂ ਨੂੰ ਦੇਖ ਕੇ ਮਨ ਬਹੁਤ ਖੁਸ਼ ਹੁੰਦਾ। ਇੱਕ ਤਾਂ ਸਾਰੇ ਨਸ਼ਿਆਂ ਤੋਂ ਦੂਰ ਨੇ, ਦਸਤਾਰਾਂ ਵਾਲੇ ਵੀ ਨੇ ਜ਼ਿਆਦਾਤਰ, ਅਤੇ ਮਿਹਨਤੀ ਨੇ ਨਿਆਣੇ, ਜਿੰਮਾਂ 'ਚ ਜਾਂਦੇ ਨੇ, ਅਖਾੜਿਆਂ 'ਚ ਜਾਂਦੇ ਨੇ, ਕਬੱਡੀਆਂ ਖੇਡਦੇ ਨੇ, ਬਹੁਤ ਖੁਸ਼ੀ ਹੁੰਦੀ ਹੈ। ਅਤੇ ਹੁਣ ਪੰਜਾਬ ਦੇ ਵਿੱਚ ਉਹ ਪਹਿਲਾਂ ਵਾਲੀ ਗੱਲ ਨਹੀਂ ਹੈਗੀ ਨਸ਼ੇ ਵਾਲੀ, ਇਹ ਬਦਨਾਮ ਹੀ ਜ਼ਿਆਦਾ ਕੀਤਾ ਜਾਂਦਾ।
ਤੁਹਾਡਾ ਰੋਲ ਮਾਡਲ ਕੌਣ ਹੈ?
ਸ਼੍ਰੀ ਗੁਰੂ ਗੋਬਿੰਦ ਸਿੰਘ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਦਸ਼ਮ ਪਿਤਾ।
ਹਾਂਜੀ, ਦਸਮ ਪਿਤਾ। ਉਹਨਾਂ ਤੋਂ ਪਹਿ ਉਹਨਾਂ ਤੋਂ ਪਹਿਲਾਂ ਅਤੇ ਉਹਨਾਂ ਤੋਂ ਬਾਅਦ ਹੋਰ ਕੋਈ ਵੀ ਨਹੀਂ, ਕਿਉਂਕਿ ਉਹ ਮਰਦ ਗੰਬੜਾ ਅਤੇ ਸਹਿਣਸ਼ੀਲਤਾ ਅਤੇ ਜੋਸ਼ ਜਜ਼ਬਾ। ਇਹ ਕਹਿੰਦੇ ਨਾ, ਗੁਰੂ ਗੋਬਿੰਦ ਸਿੰਘ ਜੀ ਤੋਂ ਮੈਂ ਇੱਕ ਗੱਲ ਸਿੱਖੀ ਹੈ ਉਹਨਾਂ ਦੀ ਜੀਵਨੀ ਤੋਂ, ਕਿ ਤੁਸੀਂ ਪਹਿਲਾਂ ਕਿਸੇ ਵੀ ਚੀਜ਼ ਨੂੰ ਕਨਸੀਵ ਕਰਨਾ, ਫਿਰ ਉਸ ਚੀਜ਼ 'ਤੇ ਬਲੀਵ ਕਰਨਾ, ਫਿਰ ਉਹਨੂੰ ਅਚੀਵ ਕਰਨਾ। ਜਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਸ਼੍ਰੀ ਚਮਕੌਰ ਸਾਹਿਬ ਦੀ ਜੰਗ ਬਹੁਤ ਬੜੀ ਲਾਸਾਨੀ ਇਹਦੀ ਇੱਕ ਮਿਸਾਲ ਹੈ, ਕਿ ਉਹਨਾਂ ਨੇ ਪਹਿਲਾਂ ਇੱਕ ਗੱਲ ਨੂੰ ਕਨਸੀਵ ਕੀਤਾ ਕਿ ਮੈਂ ਦਸ ਲੱਖ ਫੌਜ ਦੇ ਨਾਲ ਲੜਨਾ, ਫਿਰ ਬਲੀਵ ਵੀ ਕੀਤਾ ਕਿ ਅਸੀਂ ਜਿੱਤਣਾ ਵੀ ਹੈ, ਫਿਰ ਅਚੀਵ ਵੀ ਕੀਤਾ, ਉਹ ਜਿੱਤੀ ਵੀ ਹੈ ਜੰਗ। ਕਿ ਜੇ ਕਹੀਏ, ਕਈ ਮੈਨੂੰ ਇਸ ਗੱਲ 'ਤੇ ਮੇਰੇ ਕੋਲ ਦੋਸਤ ਵੀ ਸਵਾਲ ਕਰਦੇ ਹੁੰਦੇ ਸੀ ਵੀ ਚਾਲੀ ਸਿੰਘ ਸੀਗੇ ਵੀ ਉਹ ਸ਼ਹੀਦ ਹੋ ਗਏ ਸੀ ਅਤੇ ਜਿੱਤ ਤਾਂ ਫਿਰ ਉਹਨਾਂ ਦੀ ਹੋਈ ਮੁਗਲਾਂ ਦੀ, ਪਰ ਤੁਸੀਂ ਦੇਖਿਆ ਹੋਣਾ ਸ਼ਤਰੰਜ ਦਾ ਨਿਯਮ, ਜਦੋਂ ਤੱਕ ਰਾਜਾ ਜਿੰਦਾ ਉਦੋਂ ਤੱਕ ਜਿੱਤ ਹਾਰ ਨਹੀਂ ਜੀ। ਠੀਕ ਹੈ, ਜਦੋਂ ਤੱਕ ਇਕੱਲਾ ਰਹਿ ਜਾਵੇ ਭਾਵੇਂ ਰਾਜਾ, ਜਦੋਂ ਤੱਕ ਰਾਜਾ ਨਹੀਂ ਫੜਿਆ ਗਿਆ ਜਾਂ ਮਾਰਿਆ ਗਿਆ, ਉਦੋਂ ਤੱਕ ਜਿੱਤ ਹਾਰ ਨਹੀਂ ਹੁੰਦੀ। ਤੋਂ ਸਾਡੇ ਗੁਰੂ ਸਾਹਿਬ ਇੱਥੇ ਤੋਂ ਤਾੜੀ ਮਾਰ ਕੇ ਨਿਕਲੇ ਨੇ, ਹਿੱਕ ਜ਼ੋਰ ਦੇ ਨਾਲ ਨਿਕਲੇ ਨੇ, ਤਾਂ ਸਾਡੀ ਇੱਥੇ ਵੀ ਜਿੱਤ ਹੈ। ਉਹ ਚੀਜ਼ਾਂ ਬਹੁਤ ਮੋਟੀਵੇਟ ਕਰਦੀਆਂ ਨੇ ਜੀ।
ਤਾਕਤ ਕਿੱਥੋਂ ਮਿਲਦੀ ਹੈ? ਮੋਟੀਵੇਸ਼ਨ ਕਿੱਥੋਂ ਮਿਲਦਾ ਹੈ?
ਬਾਣੀ ਤੋਂ ਜੀ। ਗੁਰੂ ਸਾਹਿਬ ਦੀ ਗੁਰਬਾਣੀ ਮੈਂ ਬਹੁਤ ਜ਼ਿਆਦਾ ਪੜ੍ਹਦਾ ਜੀ, ਅਤੇ ਸਵੇਰੇ ਉੱਠ ਕੇ ਪਹਿਲਾਂ ਗੁਰੂ ਸਾਹਿਬ ਦਾ ਸ਼ੁਕਰਾਨਾ ਹੀ ਕਰਦਾ ਜਪਜੀ ਸਾਹਿਬ ਤੋਂ ਸ਼ੁਰੂਆਤ ਕਰਕੇ, ਫਿਰ ਬਾਕੀ ਸਾਰੇ ਕੰਮ ਬਾਅਦ 'ਚ ਹੁੰਦੇ ਨੇ ਜੀ।
ਬਾਣੀ ਤੋਂ ਸਭ ਤੋਂ ਵੱਧ ਤਾਕਤ ਮਿਲਦੀ ਹੈ।
ਹਾਂਜੀ ਹਾਂਜੀ, ਬਾਣੀ ਤੋਂ ਸਭ ਤੋਂ ਵੱਧ ਤਾਕਤ ਮਿਲਦੀ ਹੈ, ਕਿਉਂਕਿ ਬਾਣੀ ਇੱਕ ਤਾਂ ਅਕਾਲ ਦੀ ਉਸਤਤ ਹੈ, ਦੂਸਰਾ ਸਮਾਜਿਕ ਢਾਂਚਾ ਹੈ ਕਿ ਸਮਾਜ ਦੇ ਵਿੱਚ ਕਿੱਦਾਂ ਰਹਿਣਾ। ਇੱਕ ਚੰਗੇ ਸਮਾਜ ਦੀ ਸਿਰਜਣਾ ਬਾਣੀ ਕਰਦੀ ਹੈ, ਤਾਂ ਫਿਰ ਉਹ ਮੋਟੀਵੇਟ ਕਰਦੀ ਹੈ ਜੀ ਚੀਜ਼।
ਜਦੋਂ ਜਿੱਤ ਹਾਸਲ ਕੀਤੀ, ਸਭ ਤੋਂ ਪਹਿਲਾਂ ਧਿਆਨ 'ਚ ਕੀ ਆਇਆ ਸੀ?
ਹਾਂਜੀ, ਆਮ ਡਨ it, ਸਭ ਤੋਂ ਪਹਿਲਾਂ ਇਹੀ ਆਇਆ, ਕਿਉਂਕਿ ਜਦੋਂ ਮੈਂ ਤੀਸਰਾ ਥੱਪੜ ਮਾਰਿਆ ਨਾ, ਮੈਨੂੰ ਉਦੋਂ ਹੀ ਪਤਾ ਚੱਲ ਗਿਆ ਸੀ ਕਿ ਹਾਂ, ਹੋ ਗਿਆ ਕੰਮ, ਕਿ ਮੈਂ ਵਿਨ ਹਾਂ ਹੁਣ, ਕਿਉਂਕਿ ਤਿੰਨੇ ਤਿੰਨ ਦੇ ਤਿੰਨੇ ਰਾਊਂਡ ਫਿਰ ਮੇਰੇ ਹੱਕ 'ਚ ਚਲੇ ਗਏ ਸੀਗੇ। ਅਸੀਂ ਪੁਆਇੰਟ ਸਿਸਟਮ 'ਤੇ ਗੱਲ ਚਲੇ ਗਈ ਸੀਗੀ ਅਤੇ ਟਵੰਟੀ ਨਾਈਨ ਟਵੰਟੀ ਸੈਵਨ ਦੇ ਸਕੋਰ ਦੇ ਨਾਲ ਮੈਂ ਇਸ ਮੈਂ ਮੁਕਾਬਲੇ ਨੂੰ ਜਿੱਤਿਆ ਜੀ। ਤਿੰਨੇ ਰਾਊਂਡਾਂ 'ਚ ਮੇਰੇ ਟਵੰਟੀ ਨਾਈਨ ਸੀਗੇ, ਉਹਦੇ ਟਵੰਟੀ ਸੈਵਨ ਸੀਗੇ। ਹਾਂਜੀ,
ਪਹਿਲਾ ਫੋਨ ਕਿਹਨੂੰ ਕੀਤਾ?
ਮੈਂ ਪਹਿਲਾਂ ਤਾਂ ਫੋਨ ਹੈ ਨਹੀਂ ਸੀ ਮੇਰੇ ਕੋਲ ਉਦੋਂ, ਸਾਰਾ ਕੁਛ ਬੰਦ ਸੀ, ਸਭ ਜੋ ਵੀ ਕੁਛ ਹੋਇਆ ਇੰਡੀਆ ਆ ਕੇ ਹੀ ਹੋਇਆ। ਫਿਰ ਘਰੇ ਆ ਕੇ ਸਭ ਤੋਂ ਪਹਿਲਾਂ ਘਰੇ ਫੋਨ ਕੀਤਾ।
ਫਲੈਗ ਸੀ ਉੱਥੇ, ਭਾਰਤ ਦਾ ਫਲੈਗ ਜਾਂ ਇਸ ਤਰੀਕੇ ਨਾਲ ਹੁੰਦਾ ਉੱਥੇ?
ਕੋਈ ਅਬੂ ਧਾਬੀ ਗਵਰਨਮੈਂਟ ਦਾ ਇੱਕ ਰੂਲ ਹੈ ਕਿ ਉਹ ਕਿਸੇ ਵੀ ਕੰਟਰੀ ਦਾ ਫਲੈਗ ਆਪਣੇ ਕੰਟਰੀ ਦੇ ਵਿੱਚ ਉਹ ਮਤਲਬ ਕਿ ਪਬਲਿਸਿਟੀ ਨਹੀਂ ਕਰਨ ਦਿੰਦੇ ਕਿਸੇ ਵੀ ਤਰ੍ਹਾਂ ਦੇ ਖਿਡਾਰੀ ਨੂੰ।
ਹੂੰ ਹੂੰ
ਹਾਂਜੀ, ਤਾਂ ਉਸ ਕਰਕੇ ਕਿਸੇ ਵੀ ਕੰਟਰੀ ਨੂੰ ਅਲਾਓ ਨਹੀਂ ਸੀ ਵੀ ਉੱਥੇ ਉਹ ਆਪਣਾ ਫਲੈਗ ਲੈ ਕੇ ਜਾ ਸਕਣ।
ਜੁਝਾਰ ਤਾਂ ਤੁਹਾਡਾ ਨਾਮ ਹੈ, ਲੇਕਿਨ ਤੁਹਾਡੀ ਸੋਸ਼ਲ ਮੀਡੀਆ ਟਾਈਗਰ ਨਾਮ ਤੋਂ ਜਾਣਦੀ ਹੈ। ਟਾਈਗਰ ਇੱਕ ਸਲਮਾਨ ਖਾਨ ਦਾ ਸੀ, ਟਾਈਗਰ ਅਭੀ ਜ਼ਿੰਦਾ ਹੈ, ਲੇਕਿਨ ਇਹ ਟਾਈਗਰ ਮੇਰੇ ਸਾਹਮਣੇ ਹੈ। ਇਹ ਟਾਈਗਰ ਨਾਮ ਕਿੱਥੋਂ ਪਿਆ?
ਹਾਂ, ਇਹ ਫਾਈਟਿੰਗ 'ਚੋਂ ਜੀ, ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਮੈਂ ਮਿਕਸ ਮਾਰਸ਼ਲ ਆਰਟਸ ਦਾ ਅਨਡਿਫੀਟਡ ਵਰਲਡ ਚੈਂਪੀਅਨ ਹੈ, ਤਾਂ ਮੈਨੂੰ ਉੱਥੇ ਤੋਂ ਹੀ ਮਿਲਿਆ ਇਹ। ਉਦੋਂ ਮੈਨੂੰ ਫਾਈਟਿੰਗ ਨੇਮ ਦਿੱਤਾ ਗਿਆ ਸੀ ਟਾਈਗਰ ਸਿੰਘ ਦਾ।
ਬੇਟੇ ਦਾ ਨਾਂ ਤੁਸੀਂ ਜੁਝਾਰ ਰੱਖਿਆ, ਦੁਨੀਆ ਨੇ ਟਾਈਗਰ ਰੱਖਤਾ, ਟਾਈਗਰ ਕਿਵੇਂ ਹੈ?
ਯਾਰ ਇਹਦਾ ਗੁਰੂ ਹੈ ਗੁਰੂ ਗੋਬਿੰਦ ਸਿੰਘ, ਤੇ ਉਹਦੇ ਬੇਟੇ ਦਾ ਨਾਂ jujhar ਸਿੰਘ।
ਹੂੰ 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 ਹੂੰ
ਜਦੋਂ ਅਸੀਂ ਇਹਦਾ ਨਾਂ ਕਢਾਇਆ ਤਾਂ ਜੀਜਾ ਨਿਕਲਿਆ।
ਹੂੰ ਹੂੰ
ਫਿਰ ਇਹਦੀ ਮਾਂ ਨੇ ਕਿਹਾ ਵੀ ਇਹ ਮੇਰਾ ਜੁਝਾਰ ਹੈ, ਜੁਝਾਰ ਹੈ।
ਹੂੰ ਜੁਝਾਰ। ਦੁਨੀਆ ਹੁਣ ਟਾਈਗਰ ਕਹਿੰਦੀ ਹੈ।
ਜਿਹੜਾ ਟਾਈਗਰ ਤਾਂ ਕਹਿੰਦੀ ਹੈ, ਜੁਝਾਰ ਟਾਈਗਰ ਸੀ, ਜਿਹੜਾ ਗੁਰੂ ਗੋਬਿੰਦ ਸਿੰਘ ਦਾ ਬੇਟਾ ਸੀ ਜੁਝਾਰ ਸਿੰਘ, ਛੋਟਾ ਬੇਟਾ ਸੀ ਅਜੀਤ ਸਿੰਘ ਤੋਂ ਛੋਟਾ, ਉਹ ਜੁਝਾਰ ਸਿੰਘ ਸੀ।
ਟਾਈਗਰ
ਉਹ ਉਹਨੇ ਦੁਸ਼ਮਣਾਂ ਦੀ ਫੌਜ ਨੂੰ ਟਾਈਗਰ ਵਾਂਗੂ ਅਟੈਕ ਕੀਤਾ ਉਹਨੇ ਵੀ।
ਕਿਵੇਂ ਟਾਈਗਰ? ਡੈਡੀ ਟਾਈਗਰ ਨੇ, ਟਾਈਗਰ ਨੇ, ਪੂਰੇ ਫਾਈਟਰ ਨੇ,
ਹਾਂ,
ਫਾਈਟਰ ਬਣਨਾ ਹੈ।
ਮੈਂ ਬਣਦਾ ਤਾਂ ਫਿਰ ਮੈਂ ਹੱਡੀਆਂ ਟੁੱਟ ਜਾਂਦੀ ਹੈ ਮੇਰੀ, ਫਿਰ ਮੈਂ ਨਹੀਂ ਲੱਗਦਾ,
ਹਾਂ, ਤੂੰ ਨਹੀਂ ਲੜਦਾ ਹੈ।
ਫਿਰ ਨਹੀਂ ਲੱਗਦਾ।
ਤੁਸੀਂ ਕੀ ਬਣਨਾ ਵੱਡੇ ਹੋ ਕੇ?
ਵੱਡੇ ਪਾਇਲਟ ਵੱਲ ਜਾਣਾ।
ਪਾਇਲਟ ਬਣ ਜਾਣਾ ਹੈ।
फिर लड़ने वाली चीज़ें थी, वो मैंने छूने बाद चो शुरू करनी थी।
ਬਾਅਦ ਚ ਸ਼ੁਰੂ ਕਰੀਏ। ਹੁਣ ਅਗਲਾ ਟਾਰਗੇਟ ਕੀ ਹੈ ਟਾਈਗਰ?
ਅਗਲਾ ਟਾਰਗੇਟ ਜੀ power slap ਦੀ ਹੈਵੀ ਵੇਟ ਦੀ ਵਰਲਡ ਚੈਂਪੀਅਨ ਦੀ ਟਾਈਟਲ ਜਿੱਤਣਾ ਜੀ।
ਹੂੰ
ਦੋ ਦੋ ਫਾਈਟਾਂ ਹਜੇ ਹੋਰ ਹੋਣਗੀਆਂ, ਫਿਰ ਉਸ ਤੋਂ ਬਾਅਦ ਮੈਨੂੰ ਟਾਈਟਲ ਸ਼ਾਟ ਮਿਲੂਗਾ ਅਗਰ ਮੈਂ ਉਹ ਦੋਨੇ ਫਾਈਟਾਂ ਜਿੱਤਦਾ।
ਹੂੰ ਹੂੰ
ਤਾਂ ਵਾਹਿਗੁਰੂ ਕਿਰਪਾ ਕਰੇ, ਅਸੀਂ ਉਹ ਜਿੱਤਾਂਗੇ। ਅਸੀਂ ਫਾਈਨਲ ਲੜਨਾ ਹੀ ਮੇਰਾ ਸੁਪਨਾ ਨਹੀਂ ਹੈਗਾ, ਮੇਰਾ ਸੁਪਨਾ ਹੈ ਕਿ ਮੈਂ ਵਰਲਡ ਚੈਂਪੀਅਨ ਦੀ ਟਾਈਟਲ ਜਿੱਤ ਕੇ ਭਾਰਤ ਲੈ ਕੇ ਆਵਾਂ।
ਦੂਜਾ ਮੈਂ ਵੀ ਦੇਖਿਆ, ਕਿਉਂਕਿ ਇਸ ਤਰੀਕੇ ਦੀ ਫਾਈਟ ਦੇ ਵਿੱਚ, ਇਸ ਤਰੀਕੇ ਦੀਆਂ ਖੇਡਾਂ ਦੇ ਵਿੱਚ ਖਾਣਾ ਪੀਣਾ ਬਹੁਤ ਚਾਹੀਦਾ ਹੈ।
ਹਾਂਜੀ।
ਕਿਸ ਤਰੀਕੇ ਦਾ ਖਾਣਾ ਪੀਣਾ ਹੁੰਦਾ, ਵੈਜੀਟੇਰੀਅਨ ਹੋ, ਨੋਨ ਵੈਜੀਟੇਰੀਅਨ ਹੋ?
ਮੈਮ, ਮੈਂ ਜੀ ਸਰਬਾਹਾਰੀ ਹਾਂ।
ਸਰ ਸਭ ਕੁਝ ਖਾ ਲੈਂਦੇ, ਵੈਜ ਨੋਨ ਵੈਜ ਦੋਵੇਂ ਖਾ ਲੈਂਦੇ।
ਹਾਂ ਸਭ, ਹਾਂ ਸਭ ਕੁਝ।
ਲੋੜ ਹੁੰਦੀ ਮੈਨੂੰ ਲੱਗਦਾ ਪ੍ਰੋਟੀਨ ਦੀ, ਨੋਨ ਵੈਜ ਦੀ, ਇਸ ਕਰਕੇ।
ਹਾਂਜੀ, ਕਿਉਂਕਿ ਬਾਬੇ ਨਾਨਕ ਨੇ ਵੀ ਕਿਹਾ ਵੀ ਮਾਸ ਦੇ ਉੱਪਰ ਜਿਹੜਾ ਵੀ ਬਹਿਸ ਕਰਦਾ ਜਾਂ ਝਗੜਦਾ ਉਹ ਮੂਰਖ ਹੈ, ਕਿਉਂਕਿ ਇਹਦਾ ਸੰਬੰਧ ਸਿਰਫ ਖੁਰਾਕ ਨਾਲ ਹੈ। ਤਾਂ ਮਾਸ ਦਾ ਜਾਂ ਨੋਨ ਵੈਜ ਜਾਂ ਵੈਜ ਦਾ ਮੈਨੂੰ ਕੋਈ ਐਡਾ ਹੈ ਨਹੀਂ, ਕਿਉਂਕਿ PLAYER ਬੰਦਿਆਂ ਲਈ ਖੁਰਾਕ ਹੀ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦੀ ਹੈ ਜੀ।
ਦੂਜਾ ਵੀ ਹੈ ਕਿਉਂਕਿ ਪੈਸੇ ਦੀ ਵੀ ਬੜੀ ਲੋੜ ਪੈਂਦੀ ਹੈ।
ਹਾਂਜੀ।
ਕਈ ਵਾਰ ਘਰ ਦੀ ਹਾਲਾਤ ਇਸ ਤਰੀਕੇ ਦੇ ਹੁੰਦੇ ਆ ਜਾਂ ਪੈਸੇ ਪਿੱਛੋਂ ਹੱਥ ਟਾਈਟ ਹੁੰਦਾ।
ਹਾਂਜੀ। ਹਾਂਜੀ।
ਲੋੜ ਹੈ ਕਿਸੇ ਚੀਜ਼ ਦੀ, ਸਪਾਂਸਰ ਦੀ, ਜਾਂ ਕੋਈ ਐਨ ਜੀ ਓ, ਕੋਈ ਸਰਕਾਰ ਤੁਹਾਨੂੰ ਦੇਖ ਰਹੀ ਹੋਵੇ, ਜਾਂ ਕਿਸੇ ਤਰੀਕੇ ਦੀ ਮਦਦ ਦੀ ਲੋੜ, ਕੋਈ ਬਹੁਤ ਸਾਰੇ ਪੰਜਾਬੀ ਗਾਇਕ ਤੁਹਾਨੂੰ ਦੇਖ ਰਹੇ ਹੋਣਗੇ, ਦਿਲਜੀਤ ਦੋਸਾਂਝ ਤੁਹਾਨੂੰ ਦੇਖ ਰਹੇ ਹੋਣਗੇ, ਜੈਜ਼ੀ ਬੀ ਤੁਹਾਨੂੰ ਦੇਖ ਰਹੇ ਹੋਣਗੇ, ਕਿਸੇ ਤਰੀਕੇ ਨਾਲ ਤੁਹਾਨੂੰ ਚਾਹੀਦਾ ਕਿ ਇਹ ਚੀਜ਼ਾਂ ਦੀ ਲੋੜ ਹੈ, ਕੋਈ ਅੱਗੇ ਆਉਣਾ ਚਾਹੀਦਾ ਹੈ।
ਹਾਂਜੀ। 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 ਹਾਂਜੀ, ਸਪੋਂਸਰਸ ਦੀ ਤਾਂ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਅਗਰ ਅਸੀਂ ਕੁਛ ਵੱਡਾ ਕਰਨਾ ਕੰਬੈਟ ਸਪੋਰਟਸ ਦੇ ਵਿੱਚ ਤਾਂ ਇਹਦੀ ਟ੍ਰੇਨਿੰਗ ਦੇ ਲਈ ਬਹੁਤ ਹਾਈ ਲੈਵਲ ਕੋਚਿਸ ਦੇ ਕੋਲ ਪ੍ਰੈਕਟਿਸ ਕਰਨੀ ਪੈਂਦੀ ਹੈ, ਤਾਂ ਜਿਹਦੇ ਲਈ ਬਹੁਤ ਜ਼ਿਆਦਾ ਸਪੋਂਸਰ ਦੀ ਲੋੜ ਹੈ। ਹੁਣ ਤੱਕ ਤਾਂ ਜਿੰਨਾ ਕੁ ਆਪਣੇ ਕੋਲੋਂ ਹੁੰਦਾ ਸਰਦਾ ਰਿਹਾ, ਉਹਦੇ ਨਾਲ ਚੱਲਦੇ ਰਹੇ ਹਾਂ, ਅਤੇ ਜੇ ਸਪੋਂਸਰ ਮਿਲਣ ਤਾਂ ਸਾਡੇ ਪੰਜਾਬੀ ਤੁਹਾਨੂੰ ਪਤਾ ਹੀ ਹੈ ਦੇਸ਼ਾਂ ਵਿਦੇਸ਼ਾਂ 'ਚ ਵੱਸਦੇ ਆ, ਤਾਂ ਉਹ ਹਰ ਇੱਕ ਤਰ੍ਹਾਂ ਦੀ ਸੰਭਵ ਮਦਦ ਮਦਦ ਦੇ ਤਿਆਰ ਰਹਿੰਦੇ ਨੇ। ਤਾਂ ਜਿਵੇਂ ਵੀ ਅਗਰ ਕੋਈ ਸਪੋਂਸਰ ਸਾਨੂੰ ਕਰੇ, ਸਾਨੂੰ ਮਦਦ ਕਰੇ, ਤਾਂ ਅਸੀਂ ਹੋਰ ਵੀ ਬਹੁਤ ਵੱਡਾ ਕਰ ਸਕਦੇ ਹਾਂ ਇਹਦੇ ਵਿੱਚ।
ਪੰਜਾਬ ਤੇ ਪੰਜਾਬੀਅਤ ਨੂੰ ਕੀ ਕਹਿਣਾ ਚਾਹੋਗੇ?
ਮੈਂ ਪੰਜਾਬ ਅਤੇ ਪੰਜਾਬੀਅਤ ਨੂੰ ਇੱਕੋ ਗੱਲ ਕਹਿਣਾ ਚਾਹੂੰ ਚਾਹੂੰਗਾ ਕਿ ਤਕੜੇ ਹੋ ਜਾਓ ਪੰਜਾਬੀਓ, ਅਤੇ ਸਮਾਂ ਬਹੁਤ ਭਾਰੀ ਹੈ ਪੰਜਾਬ ਦੇ ਉੱਪਰ, ਕਿਉਂਕਿ ਤੁਸੀਂ ਦੇਖਦੇ ਹੀ ਹੋ ਜਿਹੜੀਆਂ ਮੈਂ ਕਹਿੰਦੇ ਨਾ ਵੀ ਕਦੇ ਨਸ਼ੇ ਦੇ ਲਾਗੇ ਤੋਹਮਤਾਂ, ਕਦੇ ਕਿਸੇ ਪੋਲੀਟੀਕਲ ਸਿਸਟਮਾਂ ਕਰਕੇ ਪੰਜਾਬ ਬਦਨਾਮ ਹੋ ਗਿਆ ਜਾਂ ਕੁਛ ਵੀ ਹੈ ਨਾ ਜੀ। ਪਰ ਹੁਣ ਅੱਗੇ ਆਉਣ ਵਾਲੀ ਜਨਰੇਸ਼ਨ ਹੈ ਜਿਹੜੀ, ਇਹ ਤਕੜੀ ਆ ਰਹੀ ਹੈ। ਸੋ ਸਾਨੂੰ ਪੰਜਾਬ ਅਤੇ ਪੰਜਾਬੀਅਤ ਨੂੰ ਇਹੀ ਸੁਨੇਹਾ ਹੈ ਕਿ ਇਹਨੂੰ ਆਉਣ ਵਾਲੀ ਜਿਹੜੀ ਨਵੀਂ ਪੀੜ੍ਹੀ ਹੈ, ਇਹਨੂੰ ਆਪਾਂ ਸੰਭਾਲੀਏ। ਅਤੇ ਅਸੀਂ ਇਹ ਨਾ, ਚਲੋ ਨਸ਼ੇ ਤਾਂ ਛਡਾਉਣੇ ਚਾਹੀਦੇ ਆ ਸਾਰਿਆਂ ਦੇ ਹੀ, ਜਿਹੜੇ ਕਰਦੇ ਆ ਉਹਨਾਂ ਵੱਲੋਂ ਇੰਨਾ ਧਿਆਨ ਆਪਣਾ ਹਟਾ ਕੇ ਉਹਨਾਂ ਨੂੰ ਉਹਨਾਂ ਦੇ ਨਸ਼ੇ ਛਡਾਉਣ ਨਾਲੋਂ ਤੁਸੀਂ ਅੱਗੇ ਵਾਲੇ ਨਵੇਂ ਬੱਚਿਆਂ ਨੂੰ ਸਾਂਭ ਲਓ ਕਿ ਉਹਨਾਂ ਇਹਨਾਂ ਚੀਜ਼ਾਂ ਵੱਲ ਨੂੰ ਪੈਣ, ਆਪਣੀ ਨਵੀਂ ਜਨਰੇਸ਼ਨ ਨੂੰ ਸਾਂਭੀਏ ਅਸੀਂ।
ਚਲੋ ਕਲੋਜ਼ਿੰਗ ਆਪਾਂ ਇਹ ਇਹ ਬੈਲਟ ਬਾਰੇ ਜ਼ਰੂਰ ਦੱਸੋ, ਇਹ ਫਿਰ ਇਸ ਤੋਂ ਬਾਅਦ ਕਲੋਜ਼ਿੰਗ ਕਰਦੇ। ਇਹ ਬੈਲਟ ਇਹ ਅਮੂਮਨ ਅਸੀਂ ਰੈਸਲਿੰਗ 'ਚ ਦੇਖੀ ਦੀ ਡਬਲਯੂ ਡਬਲਯੂ ਈ ਦੇ ਵਿੱਚ ਇਹ ਲਿਖਿਆ ਹੈ, ਇਸ ਬਾਰੇ ਦੱਸੋ ਪਹਿਲਾਂ ਤਾਂ।
ਹਾਂਜੀ, ਇਹ ਇੰਡੀਅਨ ਪ੍ਰੀਮੀਅਮ ਫਾਈਟਿੰਗ ਲੀਗ ਆਪਣੇ ਇੰਡੀਆ ਦੇ ਵਿੱਚ ਸ਼ੁਰੂ ਹੋਈ ਸੀ, ਪਿੰਜਰੇ ਵਾਲੀ ਫਾਈਟ ਕਹਿੰਦੇ ਆ ਜਿਹਨੂੰ, ਹੈ ਨਾ ਜੀ। ਅਤੇ ਉਹਦੇ ਵਿੱਚ ਮੈਂ ਸਤੱਤਰ ਕਿੱਲੋ ਦੇ ਵਿੱਚ ਵਰਲਡ ਚੈਂਪੀਅਨ ਦੀ ਟਾਈਟਲ ਜਿੱਤੀ ਸੀ, ਅਫਗਾਨਿਸਤਾਨ ਦੇ ਪ੍ਰਧਾਨ ਮੰਤਰੀ ਦੇ ਬਾਡੀਗਾਰਡ ਨੂੰ ਹਰਾ ਕੇ। ਅਤੇ
ਅਫਗਾਨਿਸਤਾਨ ਦੇ ਪ੍ਰਧਾਨ ਮੰਤਰੀ ਦੇ ਬੋਡੀਗਾਰਡ ਨੂੰ ਹਰਾਇਆ ਸੀ।
ਬਾਡੀਗਾਰਡ ਨੂੰ ਹਰਾ, ਹਾਂਜੀ, ਅਤੇ ਉਹਨੂੰ ਹਰਾ ਕੇ, ਉਹਦਾ ਨਾਮ ਉਮਿਦ ਸੀਗਾ, ਉਮਿਦ ਅਫਗਾਨ ਕਹਿੰਦੇ ਸੀ ਉਹਨੂੰ, ਅਤੇ ਉਹਨੂੰ ਹਰਾਇਆ ਸੀ।
ਹੂੰ
ਇਹ ਉਦੋਂ ਜਿੱਤੀ ਸੀਗੀ।
ਇੱਕ ਵਾਰੀ ਉਹ ਦਿਖਾਓ ਨਾ ਸਟਾਈਲ ਜਿਹੜਾ ਜਿੱਤ ਕੇ ਕਰੀਦਾ ਹੁੰਦਾ।
ਹਾਂਜੀ, ਜਿੱਤ ਕੇ ਇਹ ਆਪਣਾ ਵੀ ਇਹ ਆ ਵੀ ਆਪਣੇ ਸਿਰ ਤੋਂ ਉੱਚੀ ਰੱਖੀ ਦੀ ਹੈ ਕਿ ਵੀ ਅਸੀਂ ਹੁਣ ਇਹਨੂੰ ਆਪਣੇ ਸਿਰ ਤੋਂ ਉੱਤੇ ਚੱਕ ਲਿਆ, ਸਾਡੀਆਂ ਬਾਹਾਂ ਦੇ ਵਿੱਚ ਇਹ ਹੁਣ।
ਹਾਂ, ਹੂੰ
ਤਾਂ ਬਹੁਤ ਸਕੂਨ ਮਿਲਦਾ ਜੀ ਜਦੋਂ ਆਪਣਾ ਸੁਪਨਾ ਪੂਰਾ ਹੁੰਦਾ ਹੈ ਨਾ ਜੀ, ਕਿਉਂਕਿ ਬਚਪਨ ਤੋਂ ਸੁਪਨੇ ਸੀਗੇ ਮਾਰਸ਼ਲ ਆਰਟਸ ਦੇ ਵਿੱਚ ਕੁਝ ਵੱਡਾ ਕਰਨ ਦਾ।
ਹੂੰ
ਹਾਂਜੀ
ਕਲੋਜ਼ਿੰਗ ਥਾਪੀ ਤੋਂ ਹੀ ਕਰਦੇ ਹਾਂ, ਜਿਹੜੀ ਥਾਪੀ ਤੁਸੀਂ ਪੱਟ ਤੇ ਮਾਰੀ ਸੀ ਉਹ ਥਾਪੀ ਬੜੀ ਚੱਲੀ ਹੈ।
ਹਾਂਜੀ
ਆਓ ਅੰਕਲ ਉਸੇ ਅੰਦਾਜ਼ ਦੇ ਵਿੱਚ ਪੰਜਾਬੀ,
ਹਾਂਜੀ, ਜ਼ਰੂਰ
ਇੱਕ ਦੋ ਤਿੰਨ, ਪੰਜਾਬੀ ਛਾ ਗਏ ਹੋਏ।
ਛਾ ਗਏ।
ਤਾਂ ਇਹ ਪੰਜਾਬੀਆਂ ਦੀ ਸ਼ਾਨ ਹੈ, ਪੰਜਾਬੀਆਂ ਦਾ ਮਾਣ ਹੈ, ਔਰ ਟਾਈਗਰ ਨੇ ਦੁਨੀਆ ਦੇ ਵਿੱਚ ਪੰਜਾਬੀਆਂ ਦਾ ਨਾਂ ਜਿਹੜਾ ਉਹ ਰੋਸ਼ਨ ਕੀਤਾ ਹੈ। ਆਪਣੀ ਟੀਮ ਜਤਿੰਦਰ ਸਿੱਧੂ ਦੇ ਨਾਲ Pankaj Kapahi, ਧੰਨਵਾਦ।
ਧੰਨਵਾਦ।